ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਬਾਈ ਅਵਤਾਰ, ਸਾਰੇ ਰਿਸ਼ਤੇਦਾਰ ਆ ਗਏ, ਆਪਾਂ ਸੰਸਕਾਰ ਕਰ ਦਈਏ।
ਬਈ ਐਂ ਸੰਸਕਾਰ ਕਿਵੇਂ ਕਰ ਦਈਏ? ਜਿੰਨਾ ਚਿਰ ਇਹਦੇ ਘਰ ਵਾਲੀ ਨੂੰ ਨੌਕਰੀ ਤੇ ਇਹਨੂੰ ਸਹੀਦ ਦਾ ਦਰਜਾ ਨਹੀਂ ਦਿੰਦੇ, ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਦੇ।
ਤਾਂ ਹੀ ਤਾਂ ਤੈਨੂੰ ਕੱਲ ਫੋਨ ਕਰਿਆ ਸੀਗਾ ਵੀ ਤੂੰ ਸੁਨੇਹਾ ਆ ਜੀ, ਤੂੰ ਫੇਰ ਵੀ ਕਵੇਲਾ ਕਰਤਾ।
ਪਹਿਲਾਂ ਤਾਂ ਮੈਂ ਕੰਮ ਧੰਦਾ ਕਰੀ ਗਈ ਬੇਬੇ, ਹੈਂ ਗਰਮੀ ਤੈਨੂੰ ਪਤਾ ਕਿੰਨੀ ਹੋਈ ਪਈ ਹੈ। ਜਦੋਂ ਮੈਂ ਤਿਆਰ ਤੂਰ ਹੋ ਕੇ ਆਈ ਤਾਂ ਬਸ ਥੋੜੀ ਜਿਹੀ ਦੂਰੀ ਬੱਸ ਲੰਘ ਗਈ ਮੇਰੀ ਤਾਂ ਪਹਿਲੀ, ਫੇਰ ਮੈਂ ਦੂਜੀ ਬੱਸ ਤੇ ਆਈ ਆਂਗੀ ਹੁਣ। ਫੇਰ ਵੀ ਚੱਲ ਮੈਨੂੰ ਐ ਹੋ ਗਿਆ ਹੁਣ ਤਾਂ ਮੈਂ ਕਿਹਾ ਟਾਈਮ ਤੇ ਪਹੁੰਚ ਜੂੰਗੀ।
ਸਾਨੂੰ ਤਾਂ ਐ ਸੀਗਾ ਮਹਾਂ ਅੰਮ੍ਰਿਤ ਤਿਆਰ ਹੋਈ ਜਾਂਦਾ ਗਾ, ਕਿਤੇ ਪਹਿਲਾਂ ਬਾਗੀ ਨਾ ਜਾਵੇ, ਭੂਆ ਨੂੰ ਤਾਂ ਮਿਲ ਜਾਂਦਾ ਆਪਦੀ ਨੂੰ।
ਹੋਰ ਮੈਨੂੰ ਵੀ ਐਂ ਹੋਇਆ ਪਿਆ, ਮੈਂ ਕਿਹਾ ਕਿਤੇ ਮੇਰੇ ਜਾਂਦੀ ਨੂੰ ਵਗ ਨਾ ਜਾਵੇ।
ਹੋਰ ਡਿੱਕੀ ਜਾਂਦੇ ਸੀ ਅਸੀਂ ਤਾਂ, ਉਹ ਤਿਆਰ ਹੋਈ ਜਾਂਦਾ ਗਾ ਅੰਦਰ।
ਫੇਰ ਅੱਛਾ।
ਹੋਰ।
ਭਾਈ ਤੁਸੀਂ ਤਾਂ ਸੱਚੀ ਗੱਲ ਹੈਗੀ ਹੈ ਨਾ, ਫੌਜ 'ਚ ਭੇਜਤਾ ਮੁੰਡਾ, ਮੈਂ ਤਾਂ ਨਹੀਂ ਭੇਜਦੀ।
ਬਾਹਲੇ ਪੈਸੇ ਨੇ ਉੱਥੇ ਤਾਂ।
ਮੈਂ ਨਹੀਂ ਭੇਜਦੀ ਹੈਗੀ, ਮੈਂ ਤਾਂ ਬਾਹਰ ਭੇਜੂ ਮੁੰਡੇ ਨੂੰ।
ਤੂੰ ਨਾ ਭੇਜੀ, ਉੱਥੇ ਤਾਂ ਕਈ ਸਾਲ ਨਹੀਂ ਆਉਣਾ, ਇੱਥੇ ਮੌਜ ਨਾਲ ਜਦੋਂ ਮਰਜ਼ੀ ਛੁੱਟੀ ਆ ਜੇ। 6 ਮਹੀਨੇ ਟ੍ਰੇਨਿੰਗ ਕਰੂਗਾ, 6 ਮਹੀਨੇ ਤੋਂ ਫੇਰ ਛੁੱਟੀ, 6 ਮਹੀਨੇ ਤੋਂ ਫੇਰ ਛੁੱਟੀ, 6 ਮਹੀਨੇ ਤੋਂ ਫੇਰ ਛੁੱਟੀ।
ਕਾਹਨੂੰ ਬੇਬੇ, ਹੁਣ ਆਏਂ ਹੈਗਾ ਡਰ ਵੀ ਲੱਗਦਾ ਹੈ, ਲੜਾਈਆਂ ਲੱਗ ਜਾਂਦੀਆਂ ਨੇ ਉਹਦੇ।
ਬਥੇਰੇ ਕੁਛ ਨਹੀਂ ਹੁੰਦਾ ਹੈਗਾ, ਉੱਥੇ ਕਿਹੜਾ ਰੱਬ ਨਹੀਂ ਹੈਗਾ? ਇੱਥੇ ਵੀ ਰੱਬ ਹੈ, ਉੱਥੇ ਵੀ ਰੱਬ ਹੈ, ਤਿੰਨ ਥਾਈਂ ਰੱਬ ਹੈ।
ਮੈਂ ਤਾਂ ਜਦੋਂ ਕਿਸੇ ਦੇ ਐ ਦੇਖ ਲੈਂਦੀ ਆ ਨਾ, ਆਹ ਗੱਲ ਸੁਣ ਲੈਂਦੀ ਆ, ਮੈਨੂੰ ਤਾਂ ਬਲਾ ਹੀ ਡਰ ਲੱਗਦਾ ਹੈ।
ਜਮਾਂ ਹੀ ਡਰਦੇ ਸੀ ਤਾਂ ਸੱਚਾ ਪਾਤਸ਼ਾਹ ਸ਼ੇਰ ਪੱਕਾ ਦਿਲ ਕਰਕੇ ਤੋਰਿਆਗਾ, ਬਥੇਰੇ ਪੈਸੇ ਲੈ ਕੇ ਆਊਗਾ ਸਾਡਾ ਮੁੰਡਾ ਤਾਂ।
ਨਾ ਛਿੰਦਰੇ, ਅਸੀਂ ਤਾਂ ਮਸਾਂ ਲੈਤੀ ਹੈਗੀ, ਮਸਾਂ ਨੌਕਰੀ ਲੈਤੀ ਹੈਗੀ, ਪਰਮਾਤਮਾ ਦੇ ਰੋਜ਼ ਹੀ ਜਾਂਦੇ ਸੀ, ਚਰਨੀ ਲੱਗਦੀ ਸੀਗੀ, ਮਸਾਂ ਨੌਕਰੀ ਮਿਲੀ ਹੈਗੀ।
ਚੱਲ ਭਾਈ ਸੁੱਖ ਸਾਂਦ ਨਾਲ ਵਗ ਜੇ।
ਹੋਰ ਹੁਣ ਤਾਂ ਆਈ ਹੈ।
ਮੈਂ ਤਾਂ ਮਹੀਨਾ ਜੁੱਤੀਆਂ ਝਾੜੀਆਂ ਨੇ ਗੁਰਦੁਆਰੇ ਜਾ ਕੇ, ਤਾਂ ਮੁੰਡੇ ਨੂੰ ਨੌਕਰੀ ਮਿਲੀ ਹੈ।
ਤੇ ਚੱਲ ਵਧੀਆ ਹੋ ਗਿਆ, ਪਰ ਮੈਂ ਤਾਂ ਬਾਹਰ ਭੇਜੂ ਮੁੰਡੇ ਨੂੰ, ਮੈਂ ਨਹੀਂ ਫੌਜ 'ਚ ਭੇਜਦੀ।
ਤੂੰ ਤਾਂ ਹੁਣ ਤੇਰੇ ਕੋਲ ਤਾਂ 5 ਰੁਪਈਆਂ ਦੀ ਲਾ ਦੇਂਗੀ, ਸਾਡੇ ਕੋਲੇ ਹੈ ਹੀ ਨਹੀਂ। ਅਸੀਂ ਤਾਂ ਮਸਾਂ ਬਿਨਾਂ ਪੈਸਿਆਂ ਤੋਂ ਭਰਤੀ ਕਰਿਆ ਵਿਚਾਰਾ ਹੈਂ। ਸਾਨੂੰ ਤਾਂ ਹੁਣ ਪੈਸਿਆਂ ਦੀ ਉਡੀਕ ਹੈ ਵੀ ਕਦੋਂ ਤਨਖਾਹ ਮਿਲਣ ਲੱਗੂ, ਕਦੋਂ ਸਾਡੇ ਘਰੇ ਆਇਆ ਕਰਨਗੇ। ਹੁਣ ਤੂੰ ਤਾਂ ਸੌਖੀ ਦੀ ਆਪਦੇ ਘਰੇ, ਤੈਨੂੰ ਤਾਂ ਪੈਸੇ ਦੋ ਤਹਾਂ ਡਾਉਣੀ ਆ, ਕਦੇ ਕਿਧਰੇ ਡਾਉਣੀ ਹੈ।
ਬੇਬੇ ਪੈਸਿਆਂ ਪੂਸਿਆਂ ਦੀ ਤਾਂ ਕੀ ਗੱਲ ਹੈ, ਗੱਲ ਕਰ ਮੈਂ ਤਾਂ ਨਾ ਬਾਹਲਾ ਹੀ ਡਰ ਲੱਗਦਾ ਹੈਗਾ, ਫੌਜ 'ਚ ਭੇਜ ਕੇ ਲੜਾਈ ਲੱਗ ਜਾਂਦੀ ਹੈ ਨਾ। ਹੈ ਮੇਰਾ ਤਾਂ ਐਡਾ ਦਿਲ ਨਹੀਂ ਹੈਗਾ ਤੇਰੇ ਸਾਹਮਣੇ, ਮੈਂ ਤਾਂ ਮਸਾਂ ਸੁੱਖਾਂ ਸੁੱਖ ਸੁੱਖ ਕੱਲਾ ਜਵਾਕ ਹੈ ਮੇਰੇ, ਹੈ ਮੈਂ ਤਾਂ ਭਾਈ ਬਾਹਰ ਹੀ ਭੇਜੂੰਗੀ।
ਓਡੀ ਓਡੀ ਸੋਚ ਹੁੰਦੀ ਹੈ।
ਲੈ ਭੂਆ ਜੀ ਆ ਰਹੇ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਬੇਟਾ।
ਹੋ ਠੀਕ ਹੋ ਜੀ?
ਹਾਂ ਠੀਕ ਠਾਕ ਬੇਟਾ।
ਚੱਲ ਮੈਂ ਤੁਹਾਡੇ ਖਾਤਰ ਪਾਣੀ ਲਿਆਉਣੀ ਹੈਗੀ।
ਅੰਮ੍ਰਿਤਪਾਲ ਨੂੰ ਤੋਰ ਦਈਏ ਪਹਿਲਾਂ, ਚਾਹ ਪਾਣੀ ਤਾਂ ਆਪਾਂ ਫੇਰ ਹੀ ਪੀਵਾਂਗੇ, ਹੁਣ ਸਵਾਈ ਹੈ, ਫਿਰ ਪੜਾਈ ਹੋ ਜੂਗੀ।
ਚੱਲ ਮੈਂ ਅੰਮ੍ਰਿਤ ਨੂੰ ਲਿਆਉਣੀ ਹੈਗੀ ਬੇਬੇ ਫਿਰ।
ਆਹੋ ਲੈ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ ਪੁੱਤ।
ਠੀਕ ਹੋ?
ਹਾਂ, ਠੀਕ ਠਾਕ, ਵਧੀਆ।
ਲੇਟ ਹੋ ਗਿਆ ਨਾ?
ਹੋਰ ਥੋੜਾ ਜਿਹਾ ਲੇਟ ਹੋ ਗਈ।
ਚੱਲ ਕੋਈ ਨਹੀਂ, ਚੱਲ ਮੈਂ ਵੀ ਲੇਟ ਹੀ। ਚੰਗਾ ਮੰਮੀ ਫਿਰ, ਚੰਗਾ ਬੇਬੇ।
ਚੰਗਾ।
ਹਾਂ, ਧਿਆਨ ਰੱਖਿਓ ਆਪਦਾ।
ਧਿਆਨ ਨਾਲ ਰਹੀਂ ਤੂੰ।
ਹਾਂ ਨਾ, ਕੋਈ ਗੱਲ ਨਹੀਂ।
ਐ ਕਰੀ ਪੁੱਤ, ਫੋਨ ਫਾਨ ਕਰ ਲਿਆ ਕਰੀ।
ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਾਲ ਜੀ ਲਾ ਕੇ ਰਹੀ ਉੱਥੇ। ਮੈਨੂੰ ਵੀ ਕਰ ਲਿਆ ਕਰੀ, ਕਿਤੇ ਭੂਆ ਨਾ ਭੁੱਲ ਨਾ ਜਾਈ ਉੱਥੇ ਜਾ ਕੇ।
ਠੀਕ ਆ। ਨਾ ਨਾ ਨਾ, ਕੋਈ ਗੱਲ ਨਹੀਂ।
ਹੋਰ।
ਆ ਬੂਟ ਤਾਂ ਪਾ ਲੈਂਦਾ ਤੂੰ।
ਆ ਮਿੱਠਾ ਮੂੰਹ
ਉਹ ਬੂਟ ਤਾਂ ਬਈ ਗਰਮੀ ਵਾਲੀ ਆ, ਟ੍ਰੇਨ 'ਚ ਜਾਊਂਗਾ, ਇਹਦੇ ਵਿੱਚ ਪਾ ਲੈ ਬੈਗ 'ਚ ਮੈਂ।
ਖਾਣ ਪੀਣ ਦਾ ਧਿਆਨ ਰੱਖੀ।
ਅੱਛਾ।
ਹਾਂ, ਚੰਗਾ ਬੇਬੇ ਫਿਰ, ਧਿਆਨ ਰੱਖਿਓ।
ਪੂਰਾ
ਚੰਗਾ, ਚੰਗਾ ਵੀਰਪਾ।
ਠੀਕ ਹੈ, ਧਿਆਨ ਨਾਲ
ਆਪਦੇ ਧਿਆਨ ਨਾਲ ਰਿਹਾ ਕਰੀ।
ਕੋਈ ਨਹੀਂ,
ਚੰਗਾ।
ਆਹੋ।
ਚੰਗਾ ਛੋਟੇ ਭਾਈ, ਕਿਸੇ ਗੱਲ ਦਾ ਫਿਕਰ ਨਾ ਕਰੀ, ਮੈਂ ਹੈਗਾ ਗਾ।
ਕੋਈ ਗੱਲ ਨਹੀਂ ਬਾਈ, ਤੇਰੀ ਹੁੰਦਾ ਕਾਹਦਾ ਫਿਕਰ ਹੈ ਸਾਨੂੰ।
ਪੁੱਤ, ਚੰਗੀਆਂ ਨੀਤਾਂ ਨੂੰ ਨਾ ਫਲ ਲੱਗਦੇ ਨੇਗੇ।
ਚੱਲ ਅਮਰਤਾ, ਲੇਟ ਹੋਈ ਜਾਂਦੇ ਬਾਈ, ਫਿਰ ਟ੍ਰੇਨ ਨਾ ਲੰਘ ਜੇ ਕਿਤੇ।
ਚਲੋ ਬਾਈ ਫਿਰ।
ਆਏ ਉਦਾਸ ਜੇ ਕਿਉਂ ਹੋਈਆਂ? ਕੰਮ ਕਰ ਲਓ ਜਾ ਕੇ ਆਪਣਾ। ਤਾਂ ਕੋਈ ਖੱਟੀ ਖੱਟਣ ਗਿਆਗਾ, ਨੌਕਰੀ ਕਰਨ ਗਿਆ, ਕਿਹੜਾ ਕਿ ਮਾੜੇ ਥਾਂ ਤੇ ਗਿਆਗਾ। ਚਲੋ ਕਰੋ ਕੰਮ।
ਲੈ ਬੇਬੇ, ਫਿਰ ਮੈਂ ਵੀ ਬਾਗੀ ਜਾਨੀ ਆਂਗੀ।
ਰੋਟੀ ਪਾਣੀ ਖਾ ਕੇ ਜਾਈ, ਚਾਹ ਪਾਣੀ ਪੀ ਕੇ ਫੇਰ ਜਾਈ। ਕੋਈ ਨੀ, ਵਗ ਜੀ, ਕੋਈ ਨੀ ਗੱਲ ਨਹੀਂ, ਸਹਿਜ ਮਤੇ ਨਾ।
ਨਹੀਂ ਬੇਬੇ, ਹੁਣ ਤੈਨੂੰ ਪਤਾ ਨਹੀਂ ਹੈਗਾ ਵੀ ਮੰਨੂ ਦੇਖ ਕਲਾਸਾਂ ਲਾਉਣ ਜਾਂਦਾ ਹੈ, ਉਹ ਦੁਪਹਿਰੇ ਰੋਟੀ ਖਾਂਦਾ ਹੈ, ਤੜਕੇ ਇੱਕ ਪਰੌਂਠਾ ਹੀ ਖਾ ਕੇ ਜਾਂਦਾ ਹੈ। ਫਿਰ ਮੈਂ ਉਹਦੇ ਜਾਂਦੇ ਨੂੰ ਹੁਣ ਜਾ ਕੇ ਰੋਟੀ ਪਕਾ ਦੂੰਗੀ, ਉਹਦੇ ਆਉਂਦੇ ਨੂੰ ਖਾ ਲੂਗਾ ਉਹ। ਹੁਣ ਜੇ ਮੈਂ ਉਰੇ ਬੈਠੀ ਰਹੀ, ਉਹ ਉੱਥੇ ਭੁੱਖਾ ਰਹੂਗਾ, ਕੌਣ ਰੋਟੀ ਪਕਾਊਗਾ ਉਹਨੂੰ, ਐਂ ਦੱਸ, ਤੈਨੂੰ ਪਤਾ ਤਾਂ ਹੈਗਾ ਗਾ।
ਚੰਗਾ, ਮੈਂ ਵੀਰਪਾਲ ਨੂੰ ਬੋਲ ਮਾਰਦੇ, ਚਾਹ ਤਾਂ ਬਣੀ ਪਈ ਹੈ, ਚਾਹ ਪੀ ਕੇ ਜਾਈ। ਵੀਰਪਾਲ, ਆ ਚਾਹ ਲਿਆ ਭਾਈ ਤੇਰੀ ਭੂਆ ਨੂੰ।
ਆ ਲਓ ਭੂਆ ਜੀ, ਚਾਹ ਪੀ ਲਓ। ਆ ਲਓ ਜੀ। ਮੈਂ ਨਾ ਰੋਟੀ ਤਿਆਰ ਕਰਦੀ ਹਾਂ ਤੁਹਾਡੇ ਖਾਤਰ, ਹੁਣ ਰੋਟੀ ਖਾ ਕੇ ਜਾਇਓ।
ਨਹੀਂ ਪੁੱਤ, ਬਸ ਮੈਂ ਚਾਹ ਦੀ ਘੁੱਟ ਪੀ ਕੇ ਮੈਂ ਹੁਣ ਵਗ ਜੂ ਸਮਾਂ ਦੀ। ਹੁਣ ਤਾਂ ਹਜੇ ਇੰਨੀ ਧੁੱਪ ਨਹੀਂ ਹੈਗੀ, ਫਿਰ ਮੰਨੂ ਡਿੱਕੀ ਜਾਊਗਾ ਮੈਨੂੰ, ਮੈਂ ਰੋਟੀ ਪਕਾਉਣੀ ਉਹਨੂੰ ਜਾ ਕੇ, ਭੁੱਖਾ ਤਿਹਾਇਆ ਆਊਗਾ ਉੱਥੋਂ।
ਭੂਆ ਜੀ, ਸਵੇਰ ਦੇ ਤੁਰੇ ਹੋਗੇ ਤੁਸੀਂ, ਸਵੇਰੇ ਕਾਹਲੀ 'ਚ ਕਿਹੜੀ ਰੋਟੀ ਖਾਧੀ ਗਈ ਹੋਊਗੀ? ਹੁਣ ਤੁਸੀਂ ਦੋ ਰੋਟੀਆਂ ਖਾ ਜਿਓ ਜਾਂਦੇ ਜਾਂਦੇ।
ਭੁੱਖ ਹੀ ਨਹੀਂ ਲੱਗੀ ਗਰਮੀ ਚ ਤੜਕੇ ਤਾਂ, ਬਸ ਹੁਣ ਜਾ ਕੇ ਮੈਂ ਖਾ ਲੂੰਗੀ। ਹੁਣ ਵੀ ਮੈਨੂੰ ਇੰਨੀ ਭੁੱਖ ਨਹੀਂ ਹੈਗੀ ਤੇ ਕੋਈ ਨਾ, ਤੂੰ ਟੈਨਸ਼ਨ ਨਾ ਲੈ।
ਚੱਲ ਗਾਹਾਂ ਮੰਨੂ ਵੀ ਬੈਠਾ ਹੋਊਗਾ ਰੋਟੀ ਕਨੀਓ।
ਚਲ ਫਿਰ ਮਰਜ਼ੀ ਹੈ ਭੂਆ ਜੀ ਤੁਹਾਡੀ, ਹੈ ਨਾ।
ਬਸ ਮੈਂ ਹੁਣ ਪਹੁੰਚ ਜੂੰਗੀ, ਕਿਹੜਾ ਦੂਰ ਹੈ।
ਚਲੋ ਠੀਕ। ਮੰਮੀ, ਮੰਮੀ,
ਹਾਂ ਪੁੱਤ।
ਭੂਆ ਜੀ ਜਾਂਦੇ ਨੇਗੇ।
ਚਾਹ ਫੜਾਈ ਉਹਨੂੰ?
ਹਾਂ, ਚਾਹ ਤਾਂ ਫੜਾਇਆ ਹੀ।
ਰੋਟੀ ਬਣਾ ਲਾਂਦੇ, ਉਹਨੂੰ ਕਹਿ ਦਿੰਦੀ।
ਰੋਟੀ ਨੂੰ ਕਿਹਾ ਸੀ, ਉਹ ਕਹਿੰਦੀ ਮੈਂ ਖਾਂਦੀ ਨੀ ਗੀ ਰੋਟੀ।
ਅੱਛਾ।
ਹਾਂ।
ਉਹ ਆਏ ਆ ਪੁੱਤ, ਦੇਖੀ ਘਰੇ ਰੌਣਕ ਨਹੀਂ ਅੰਮ੍ਰਿਤ ਬਿਨਾਂ, ਮੇਰੇ ਤਾਂ ਜਮੀ ਨਹੀਂ ਜੀ ਲੱਗਦਾ।
ਜੀ ਤਾਂ ਮੰਮੀ ਕਿਸੇ ਦੇ ਨਹੀਂ ਲੱਗਦਾ, ਜਦੋਂ ਪਰਿਵਾਰ ਦਾ ਮੈਂਬਰ ਘਰੋਂ ਜਾਂਦਾ ਨਾ, ਜੀ ਤਾਂ ਲੱਗਦਾ ਨਹੀਂ ਹੁੰਦਾ, ਪਰ ਲਾਉਣਾ ਪੈਂਦਾ ਗਾ। ਜੇ ਹੁਣ ਆਪਾਂ ਸਾਰਾ ਦਿਨ ਐਂ ਕਰੀ ਜਾਵਾਂਗੇ, ਫਿਰ ਉਹ ਵੀ ਆ ਉੱਥੇ ਉਹ ਕਰੂਗਾ ਵੀ ਉਹ ਸਾਰਾ ਦਿਨ ਹੀ ਐਂ ਕਰੀ ਜਾਂਦਾ। ਜੇ ਆਪਾਂ ਨੂੰ ਦੱਸਾਂਗੇ ਕੋਈ ਗੱਲ ਵੀ ਤੂੰ ਐ ਮਨ ਤੇ ਬਾਹਲਾ ਨਾ ਕਰਿਆ ਕਰ, ਜੀ ਤਾਂ ਲਾਉਣਾ ਪੈਂਦਾ ਹੁੰਦਾ ਹੈਗਾ।
ਹੋਰ ਪੁੱਤ, ਹੁਣ ਆਪੇ ਹੀ ਦੋਨੇ ਜਾਣੀਆਂ ਰਹਿ ਗਈਆਂ, ਵੱਡਾ ਮੁੰਡਾ ਦੇਖ ਖੇਤ ਕੰਮ ਕਰਦਾ ਗਾ।
ਫਿਰ ਉਹਨੇ ਵੀ ਆਪਦਾ ਕੰਮ ਕਰਨਾ ਹੀ ਹੈਗਾ। ਹੁਣ ਰੋਂ ਰੋਂ ਕਰਕੇ ਨਹੀਂ ਟਾਈਮ ਪਾਸ ਹੁੰਦਾ ਹੁੰਦਾ। ਜੇ ਆਪਾਂ ਸਾਰਾ ਦਿਨ ਰੋਈ ਚੱਲੀਏ, ਰੋ ਕੇ ਟਾਈਮ ਪਾਸ ਹੋ ਜੂ? ਨਹੀਂ ਹੁੰਦਾ।
ਇਹ ਤਾਂ ਹੈ ਪੁੱਤ। ਚੱਲ ਮੈਂ ਤਾਂ ਐਂ ਕਹਿੰਦੀ ਸੀ, ਤੇਰੀ ਭੂਆ ਨੇ ਨਾ ਛੂਟ ਪਾਇਆ ਪਿਆ ਗਾ, ਨਾਲ ਤਾਂ ਛੂਟ ਚੱਕ ਲਿਆ, ਫਿਰ ਤੇਰੀ ਭੂਆ ਨੂੰ ਆਪਾਂ ਤੋਰ ਦਾਂਗੇ।
ਅੱਛਾ ਅੱਛਾ, ਚਲ ਠੀਕ ਹੈ, ਮੈਂ ਲਿਆਉਣੀ ਹੈਗੀ ਕੱਪੜੇ, ਤੁਸੀਂ ਬਾਅਦ ਚੱਲੋ।
ਠੀਕ ਆ ਪੁੱਤ।
ਹਾਂ।
ਲੈ ਫਿਰ ਮੈਂ ਤਾਂ ਹੁਣ ਵਗ ਜਾਣੀ ਹੈਗੀ ਹੈ ਨਾ, ਧੁੱਪ ਬਾਹਲੀ ਚੜ ਜੂਗੀ।
ਚੰਗਾ ਫਿਰ ਆ ਜੀ, ਗੇੜਾ ਫੇੜਾ ਮਾਰ ਜੀ, ਰਾਤ ਕੱਟ ਜੀ ਫਿਰ।
ਹਾਂ, ਕਦੇ ਫੇਰ ਆ ਜੂੰਗੀ ਮੈਂ।
ਹੈਂ, ਜੀ ਜਾ ਵੀ ਨੀ ਲੱਗਦਾ ਸਾਡਾ ਵੀ ਹੁਣ ਕਿਰ ਦਾ ਇੱਕੋ ਲਖਤ ਜੇ।
ਹੋਰ ਹੋ ਹੀ ਜਾਂਦਾ।
ਸਿੰਦਰੇ, ਅੱਜ ਤਾਂ ਤੂੰ ਰਹਿੰਦੀ, ਸਾਡਾ ਜੀ ਜਾ ਲੱਗ ਜਾਂਦਾ। ਅੰਬਰ ਤੇ ਗਿਆ ਜਣੋਂ ਦੀ ਘਰੋਂ ਨਾ ਰੌਣਕੀ ਲੈ ਗਿਆ।
ਹੁਣ ਭਾਬੀ ਤੈਨੂੰ ਪਤਾ ਹੈਗਾ ਵੀ ਘਰੇ ਨਹੀਂ ਕੋਈ ਸਰਦਾ ਨਹੀਂ ਹੈਗਾ। ਘਰੇ ਹੁਣ ਮੇਰੇ ਬਿਨਾਂ ਤਾਂ ਜਮੀ ਨਹੀਂ ਕੁਛ ਸਰਦਾ ਹੈਗਾ, ਭੁੱਖੇ ਮਰਨਗੇ ਰੋਟੀ ਕਨੀਓ। ਤੇ ਨਹੀਂ ਤਾਂ ਮੇਰਾ ਕਿਹੜਾ ਜੀ ਨਹੀਂ ਕਰਦਾ ਰਹਿਣ ਨੂੰ, ਮੈਂ ਤਾਂ ਆਪ ਜੀ ਕਰਦਾ ਹੈਗਾ ਵੀ ਅੱਜ ਮੈਂ ਰਹਿ ਜਾ, ਜੀ ਨਹੀਂ ਕਰਦਾ ਜਾਣ ਨੂੰ।
ਰੋਟੀ ਤਾਂ ਬਣਾਉਂਦੀਆਂ ਸੀਗੀਆਂ, ਦੋ ਭੋਰੇ ਰੋਟੀਆਂ ਦੇ ਖਾ ਜਾਂਦੀ।
ਜਮੀ ਨਹੀਂ ਭੁੱਖ ਹੈਗੀ। ਜਾਣ ਦੀ ਇੱਕ ਚਿੱਤ ਭੈੜਾ ਜਾਂ ਫਿਰ ਅੰਮ੍ਰਿਤ ਕਰਕੇ ਹੋ ਗਿਆ ਵੀ ਉਹ ਵਗ ਗਿਆ, ਮੇਰੇ ਤਾਂ ਜੀ ਨਹੀਂ ਕਰਦਾ ਰੋਟੀ ਰੂਟੀ ਖਾਣ ਨੂੰ। ਹੁਣ ਉੱਥੇ ਜਾ ਕੇ ਦੇਖੋ ਦੋ ਬੁਰਕੀਆਂ।
ਲੈ ਵੀਰ ਪਲਾ ਛੂਟ ਲੈ ਤੇ ਤੂੰ ਲੈ।
ਚੱਲ ਸੂਟ ਨੂੰ ਕੀ ਸੀਗਾ।
ਇਹ ਤਾਂ ਭੈਣੇ ਅਸੀਂ ਨਾ ਖੁਸ਼ੀ ਨਾਲ ਦਿੰਦੇ ਆਂਗੇ, ਤੇਰਾ ਭਤੀਜਾ ਨਾ ਦੇਖ ਫੌਜ 'ਚ ਭਰਤੀ ਹੋ ਗਿਆ ਤਾਂ ਕਰਕੇ।
ਲੈ ਚੰਗਾ ਫਿਰ ਮੈਂ ਤਾਂ ਜਾਣੀ ਆ ਹੈ।
ਚੱਲ ਠੀਕ ਆ, ਛੇਤੀ ਗੇੜਾ ਮਾਰ ਲਈ ਚੰਗਾ।
ਹਾਂ, ਮੈਂ ਕੋਈ ਨਾ ਕਦੇ ਫੇਰ ਆਉਂਗੀ ਤੇ ਫੇਰ ਮੈਂ ਰਾਤ ਕੱਟ ਜੂੰਗੀ।
ਠੀਕ ਆ ਭੂਆ ਜੀ, ਸਤਿ ਸ਼੍ਰੀ ਅਕਾਲ।
ਚੰਗਾ ਬੇਬੇ। ਚੱਲ ਸੁੱਖ ਸਾਂਦ ਨਾਲ ਵਗ ਗਿਆ ਵਿਚਾਰਾ, ਸੁੱਖ ਸਾਂਦ ਰਹੇ ਭਾਈ।
ਆ ਗਿਆ?
ਹਾਂ ਬੇਬੇ, ਆ ਗਿਆ।
ਕਿਵੇਂ ਸਮਾਨ ਸਮੂਨ ਸਾਂਭਿਆ ਤੀ?
ਹਾਂ ਹਾਂ, ਵਧੀਆ ਧਰਾਤਾ ਸੀ ਨਾਲ, ਫਿਰ ਉਹ ਇੱਕ ਫਾਫੜਿਆਂ ਤੋਂ ਵੀ ਮੁੰਡਾ ਗਿਆ ਨਾ ਉਹਦੇ ਨਾਲ।
ਅੱਛਾ, ਇੱਕ ਫੌਜੀ ਡੱਬਾ ਹੁੰਦਾ ਹੈਗਾ, ਉਹ 'ਚ ਚੜਾ ਕੇ ਆਉਣਾ ਉਹਨੂੰ ਸਮਾਨ।
ਹਾਂ, ਦੋ ਜਣੇ ਸੀਗੇ। ਨਾ ਬੇਬੇ, ਇਹਨਾਂ ਦੀ ਬੁੱਕ ਬੱਕ ਸੀਗੇ ਡੱਬੇ, ਸਮਾਨ ਸਾਰਾ ਧਰਾਤਾ ਸੀਗਾ ਉਹਨਾਂ ਨੇ, ਸਾਰਾ ਕੁਝ ਧਰ ਲਿਆ। ਮੈਨੂੰ ਕਹਿਤਾ, ਕਹਿੰਦਾ ਬਾਈ ਵਗ ਜਾ ਬਸ, ਟ੍ਰੇਨ ਤੁਰ ਗਈ ਸੀਗੀ।
ਚੱਲ ਚੱਲ ਚੰਗਾ, ਸ਼ੁਕਰ ਹੈ।
ਬੇਬੇ, ਜਿਹੜਾ ਮੁੰਡਾ ਇਹਦੇ ਨਾਲ ਗਿਆ ਹੈਗਾ, ਉਹ ਤਾਂ ਮੈਨੂੰ ਵੀ ਜਾਣਦਾ ਸੀਗਾ, ਫਾਫੜੀ ਪੜਦਾ ਸੀਗਾ, ਆਪਣੇ ਸਾਰਿਆਂ ਨੂੰ ਜਾਣਦਾ ਹੈਗਾ। ਆਪਾਂ ਤਾਂ ਬਹੁਤ ਉੱਥੇ ਜਾ ਕੇ ਪਤਾ ਲੱਗਿਆ ਮੈਨੂੰ ਤਾਂ।
ਚੰਗਾ, ਮੈਂ ਵੀਰਪਾਲ ਨੂੰ ਕਹਿੰਦੀ ਆ ਚਾਹ ਬਣਾਉਣੀ ਹੈਗੀ।
ਨਹੀਂ ਬੇਬੇ, ਮੈਂ ਅੰਦਰ ਹੀ ਵਗ ਜਾਣਾ ਹੈਗਾ, ਨਾਲੇ ਮੈਂ ਰੋਟੀ ਖਾ ਲੂੰਗਾ।
ਚੰਗਾ, ਵਗ ਜਾ ਫਿਰ,
ਹੋਰ ਮੈਂ ਅੰਦਰ ਜਾ ਕੇ ਚਾਹ ਪਾਣੀ ਪੀ ਲੈਣਾ ਹੈਗਾ।
ਪੀ ਲੈ।
ਆਹ ਨੀਰਾ ਜਿਹਾ ਪਾ ਕੇ ਇੱਥੇ ਹੀ ਰੱਖ ਦਿਆਂਗੇ ਪਿਛਲੇ ਪੈਰ ਵਾਲਾ। ਕਿਹਦਾ ਫੋਨ ਆ ਗਿਆ? ਉਹ ਖੜ ਜੋ। ਹੈਲੋ।
ਹੈਲੋ, ਕੀ ਹਾਲ ਆ ਬਾਈ?
ਠੀਕ ਆ ਅਮਰਤ, ਕੀ ਹਾਲ ਨੇ ਤੇਰੇ?
ਠੀਕ ਆ ਠੀਕ ਆ, ਵਧੀਆ ਬਾਈ। ਹੋਰ ਆਪਣੇ ਘਰੇ ਠੀਕ ਨੇ?
ਹਾਂ ਹਾਂ, ਸਾਰੇ ਠੀਕ ਠਾਕ ਆ, ਬਸ ਤੇਰੀ ਉਡੀਕ ਕਰੀ ਜਾਂਦੇ ਹੈਗੇ।
ਬਸ ਫਿਰ ਆ ਗਿਆ ਬਾਈ ਮੈਂ ਕੱਲ੍ਹ ਤੱਕ, ਮੇਰੀ ਟ੍ਰੇਨਿੰਗ ਪੂਰੀ ਹੋ ਗਈ।
ਅੱਛਾ।
ਤੇ 2 ਮਹੀਨੇ ਛੁੱਟੀ ਆ ਰਿਹਾ ਬਾਈ ਮੈਂ।
ਅੱਛਾ ਅੱਛਾ, ਚੱਲ।
ਹਾਂ, ਤੇ ਆਪਣੇ ਘਰੇ ਦੱਸ ਦੀ ਚੰਗਾ।
ਹਾਂ ਹਾਂ, ਮਾੜਾ ਧਿਆਨ ਨਾਲ ਆਈ ਚੰਗਾ, ਸਮਾਨ ਸਮੂਨ ਜਾਊਗਾ, ਕੱਪੜਾ ਲੀੜਾ ਤੇਰੇ ਕੋਲੇ ਫਿਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਫੋਨ ਕਰਦੀ, ਮੈਂ ਮਾਨਸਾ ਤੋਂ ਲੈ ਜਾਊਂਗਾ ਤੈਨੂੰ ਆ ਕੇ।
ਹਾਂ ਹਾਂ ਹਾਂ, ਕੋਈ ਗੱਲ ਨਹੀਂ ਬਾਈ, ਮੈਂ ਕਰ ਦੂੰ ਫੋਨ।
ਠੀਕ ਹੈ, ਚੱਲ ਮੈਂ ਬੇਬੇ ਹੋਰਾਂ ਨੂੰ ਦੱਸ ਦਾਂਗਾ, ਸਾਰੇ ਉਦਾਸ ਜਿਹੇ ਹੋਏ ਬੈਠੇ ਸੀਗੇ।
ਠੀਕ ਹੈ ਠੀਕ ਹੈ ਬਾਈ।
ਹੋਰ ਮੈਂ ਤਾਂ ਨੀਰਾ ਪਾਈ ਜਾਂਦਾ ਸੀ ਪਸ਼ੂਆਂ ਨੂੰ।
ਅੱਛਾ, ਕੋਈ ਗੱਲ ਨਹੀਂ, ਠੀਕ।
ਠੀਕ ਠੀਕ ਹੈ, ਚੰਗਾ ਅਮਰਤ।
ਠੀਕ ਹੈ ਬਾਈ।
ਚੱਲ ਬੇਬੇ ਹੋਰਾਂ ਨੂੰ ਦੱਸਾਂ ਜਾ ਕੇ। ਬੇਬੇ, ਅਮਰਤ ਦਾ ਫੋਨ ਆਇਆ ਸੀਗਾ, ਉਹ ਕਹਿੰਦਾ ਮੇਰੀ ਟ੍ਰੇਨਿੰਗ ਪੂਰੀ ਹੋ ਗਈ, ਮੈਂ ਕੱਲ ਤੱਕ ਆ ਜਾਊਂਗਾ।
ਹਾਂ। ਅੱਛਾ, ਕਿੰਨੇ ਚਿਰ ਦੀ?
2 ਮਹੀਨਿਆਂ ਦੀ ਕਹਿੰਦਾ ਹੈਗਾ।
ਚੱਲ ਸ਼ੁਕਰ ਹੈ, 2 ਮਹੀਨੇ ਤਾਂ ਲਾਊਗਾ ਰੌਣਕ।
ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਬੇਬੇ ਹੋਰਾਂ ਦਾ ਜੀ ਨਹੀਂ ਲੱਗਦਾ, ਮੈਂ ਬੇਬੇ ਹੋਰਾਂ ਤਾਂ ਬਾਹਲੇ ਉਦਾਸ ਰਹਿੰਦੇ ਆ।
ਮੰਮੀ, ਅਮਰ ਦਾ ਫੋਨ ਆਇਆ ਸੀ, ਕੱਲ ਤੱਕ ਆਉਂਦਾ ਹੈਗਾ, ਟ੍ਰੇਨਿੰਗ ਪੂਰੀ ਹੋ ਗਈ ਉਹਦੀ।
ਚੱਲ ਵਧੀਆ ਹੋਇਆ ਪੁੱਤ, ਕਿੱਦਾਂ ਦੀ ਡੀਕ ਕਰਦੀ ਸੀ।
ਹਾਂ, ਹੁਣ ਆ 2 ਮਹੀਨਿਆਂ ਦੀ ਛੁੱਟੀ ਆ ਗਿਆ।
ਪਰਮਾਤਮਾ ਨੇ ਵਧੀਆ ਸੁਣ ਲਿਆ। ਚੱਲ ਵਧੀਆ ਹੋਇਆ ਪੁੱਤ।
ਉਦੋਂ ਕੱਲੀ ਤੇਰੀ ਭੂਆ ਨੂੰ ਮਿਲਿਆ ਤੀ, ਹੁਣ ਸਾਰਿਆਂ ਨੂੰ ਜਾਇਆ ਰਿਸ਼ਤੇਦਾਰਾਂ ਦੇ, ਇੱਕ ਦਿਨ ਕਿਤੇ ਲਾਏ, ਇੱਕ ਦਿਨ ਕਿਤੇ, ਸਾਰੇ ਨਾਨਕ ਦਾਦਕ ਸਭ ਮਿਲ ਆਊਗਾ।
ਕੋਈ ਨਾ ਬੇਬੇ, ਰਿਸ਼ਤੇਦਾਰੀਆਂ 'ਚ ਫੇਰ ਵੀ ਜਾ ਆਊਗਾ। ਕਦੋਂ ਆ ਗਿਆ 5-7 ਦਿਨ ਨਾ ਆਰਾਮ ਕਰ ਲੂਗਾ, ਥੱਕੇ ਅੱਕੇ ਆਊਗਾ। ਚੱਲ ਪੁੱਤ, ਮੈਂ ਨਾ ਵੀਰਪਾਲ ਨੂੰ ਦੱਸ ਦਿਆਂ, ਹੁਣ ਤਾਂ ਪਤਾ ਹੀ ਨਹੀਂਗਾ ਕੰਮ ਲਈ ਦਾ।
ਚੱਲ ਕੋਈ ਨਾ, ਦੱਸਦੀ।
ਠੀਕ ਆ।
ਬੇਬੇ, ਮੰਮੀ ਤਾਂ ਉਹੀ ਜਵਾਕਾਂ ਦੀ ਗੱਲ ਕਰੀ ਜਾਂਦੀ ਹੈ।
ਹੋਰ।
ਭਲਾ ਹੁਣ ਫੌਜ, ਜਿਹੜਾ ਮੁੰਡਾ ਫੌਜ 'ਚ ਉਹ ਥੱਕਿਆ ਹੋਊਗਾ, ਰੋਜ਼ ਟ੍ਰੇਨਿੰਗ ਕਰਦਾ ਉਹ, ਉਹਨਾਂ ਨੂੰ ਥਕਾਵਟ ਕਿੱਥੇ ਆਉਂਦੀ ਆ ਫੌਜੀਆਂ ਨੂੰ? ਜੇ ਉਹ ਐਂ ਥੱਕਣ ਲੱਗ ਗਏ ਫਿਰ ਤਾਂ ਚੜੀ ਖੜਿਆ ਪਹਾੜੀਆਂ ਤੇ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਗਿਆ?
ਹਾਂ, ਆ ਗਿਆ।
ਹਾਂ, ਕਿੰਨੇ ਚਿਰ ਦੀ ਛੁੱਟੀ ਆ ਗਿਆ?
2 ਮਹੀਨੇ ਆਇਆ ਬੇਬੇ।
ਟ੍ਰੇਨਿੰਗ ਹੋ ਗਈ ਪੂਰੀ?
ਹਾਂ, ਹੋ ਗਈ ਟ੍ਰੇਨਿੰਗ ਤਾਂ।
ਹੋਰ ਉੱਥੇ ਰੋਟੀ ਪਾਣੀ ਵਧੀਆ ਮਿਲਦਾ ਸੀਗਾ?
ਵਧੀਆ ਵਧੀਆ ਵਧੀਆ, ਬਹੁਤ ਵਧੀਆ ਸੀਗਾ।
ਅੱਛਾ, ਵਧੀਆ ਸੇਵਾ ਹੁੰਦੀ ਸੀਗੀ?
ਹਾਂ ਹਾਂ, ਬਹੁਤ।
ਹੋਰ ਕੰਮ ਕੁੰਮ ਕਿੰਨਾ ਕੁ ਚਿਰ ਕਰਨਾ ਪੈਂਦਾ ਸੀਗਾ ਤੇ ਡਿਊਟੀ ਤੇ ਖੜਨਾ ਪੈਂਦਾ ਸੀ?
ਉਹ ਤੇ ਖੜਨਾ ਮੈਂ 2-3 ਘੰਟੇ।
ਅੱਛਾ।
ਹਾਂ।
ਹੋਰ?
ਹੋਰ ਹੈਗੇ ਨੇ ਬਾਈ ਹੋਰੀ ਘਰੇ?
ਘਰੇ ਹੀ ਹੋਣਗੇ ਇੱਧਰ ਪਰਾਂ ਪੈਸਾ ਕਰਨੀ ਹੋਣਗੇ। ਹੋਰ ਵਧੀਆ ਆਇਆ? ਕੋਈ ਤਕਲੀਫ ਤਾਂ ਨਹੀਂ ਆਈ ਰਾਹ 'ਚ?
ਹਾਂ ਬੇਬੇ, ਵਧੀਆ ਆਇਆ ਮੈਂ।
ਹੁਣ ਤੂੰ ਜੋ ਆ ਗਿਆ 2 ਮਹੀਨਿਆਂ ਦੀ ਛੁੱਟੀ, ਸਾਰੇ ਰਿਸ਼ਤੇਦਾਰੀਆਂ 'ਚ ਮਿਲਿਆ ਹੀ। ਛੁੱਟੀ ਤਾਂ ਇਹ ਐਵੇਂ ਹੀ ਲੰਘ ਜਾਂਦੇ 2 ਮਹੀਨੇ ਤਾਂ।
ਠੀਕ ਆ ਠੀਕ ਆ, ਕੋਈ ਨਾ, ਜਾ ਆਉਂਗਾ ਮੈਂ।
ਲੈ ਮੇਰਾ ਪੁੱਤ ਆ ਗਿਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਹੈ ਪੁੱਤ?
ਹਾਂ, ਠੀਕ ਆ, ਵਧੀਆ।
ਪੁੱਤ ਐਂ ਕਰੀ, ਤੇਰੇ ਮਾਮੇ ਨੂੰ ਤਾਂ ਨਾ ਚਾਈ ਵਾਲਾ ਹੈਗਾ, ਪਹਿਲਾਂ ਤੇਰੇ ਨਾਨਕੀ ਜਾ ਕੇ ਆਈ।
ਕੋਈ ਨਹੀਂ, ਜਾ ਆਉਂਗਾ।
ਹੋਰ ਪੁੱਤ ਠੀਕ ਠਾਕ ਆਏ ਉੱਥੋਂ?
ਹਾਂ ਮੰਮੀ, ਠੀਕ ਠਾਕ ਪਹੁੰਚ ਗਿਆ। ਪਹਿਲਾਂ ਮੈਂ ਨਾਨਕੀ ਜਾਊਂਗਾ, ਬਾਅਦ ਚ ਆਉਂਦਾ ਹੋਇਆ ਨਾਲੇ ਭੂਆ ਕੋਲ ਜਾ ਆਉਂਗਾ ਮੈਂ।
ਪਹਿਲਾਂ ਤੂੰ ਨਾਨਕੀ ਜਾਏ, ਭੂਆ ਨੂੰ ਤਾਂ ਤੇਰੀ ਨੂੰ ਮੈਂ ਉਰੀ ਸੱਦ ਲੂੰਗੀ ਫੋਨ ਕਰਕੇ।
ਠੀਕ ਆ।
ਪੁੱਤ ਮੈਂ ਤਾਂ ਐਂ ਕਹਿੰਦੀ ਸੀ, 5-7 ਦਿਨ ਨਾ ਤੂੰ ਆਰਾਮ ਕਰ, ਕਦੋਂ ਮੀਂਹ ਪੈ ਗਏ ਆਪਾਂ ਦੋਨੇ ਹੀ ਜਾ ਆਵਾਂਗੇ।
ਕੋਈ ਗੱਲ ਨਹੀਂ, ਮੈਂ 10 ਕੁ ਦਿਨ ਦਾ ਆਰਾਮ ਕਰ ਲੈਣਾ, ਬਾਅਦ ਚ ਬਾਅਦ ਚੱਲਾਂਗੇ ਫਿਰ ਆਪਾਂ।
ਹਾਂ ਪੁੱਤ।
ਨਾਲੇ ਹੁਣ ਰੋਟੀ ਪਾਣੀ ਖਵਾ, ਸਫ਼ਰ ਚੋਂ ਆਇਆਗਾ ਮੁੰਡਾ, ਭੁੱਖਾ ਤੇ ਆਇਆ, ਤੇ ਰੋਟੀ ਪਾਣੀ ਉਹ ਕਰਕੇ ਪੱਖੇ ਥੱਲੇ ਬਿਠਾ ਕੇ ਵਰਦੀ ਲਵਾ ਦੇ ਦੀ।
ਠੀਕ ਆ, ਚੱਲ ਪੁੱਤ।
ਚੱਲ।
ਚੱਲ ਬੈਠ ਉੱਥੇ। ਵੀਰਪਾਲ, ਆ ਪਾਣੀ ਲਿਆ, ਅੰਮ੍ਰਿਤ ਆਏਗਾ। ਹੋਰ ਪੁੱਤ ਵਧੀਆ ਟਾਈਮ ਨਾਲ ਆ ਗਿਆ?
ਹਾਂ ਮੰਮੀ, ਵਧੀਆ ਆ ਗਿਆ ਟਾਈਮ ਨਾਲ।
ਚੱਲ ਵਧੀਆ ਹੋਇਆ ਪੁੱਤ, ਕਿੱਦਾਂ ਦੇ ਐਂ ਕਹਿੰਦੇ ਸੀ, ਡੀਕ ਸੀ ਤੇਰੀ।
ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਹੋਰ ਠੀਕ ਰਿਹਾ ਅਮਰਤ?
ਹਾਂ ਬਾਈ, ਵਧੀਆ, ਠੀਕ ਆ।
ਤੇ ਹੋਰ ਕਿਵੇਂ, ਵਧੀਆ ਚੱਲਿਆ ਤੇਰਾ ਉੱਥੇ ਡਿਊਟੀ 'ਚ?
ਵਧੀਆ ਵਧੀਆ ਵਧੀਆ।
ਅੱਛਾ,
ਆ ਗਿਆ ਅਮਰਤਾ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਉਹ ਠੀਕ ਹੈ?
ਠੀਕ ਹਾਂ, ਵਧੀਆ ਬਈ, ਵਧੀਆ।
ਤੈਨੂੰ ਮੈਂ ਕਿਹਾ ਸੀ ਮੈਨੂੰ ਫੋਨ ਕਰਦੀ, ਮੈਂ ਲੈ ਆਉਂ ਤੈਨੂੰ।
ਉਹ ਮੈਂ ਆਖਿਆ ਚੱਲ ਕੋਈ ਗੱਲ ਨਹੀਂ, ਮੈਂ ਇਕੱਲੀ ਵਗ ਜਾਂਦਾ ਗਾ।
ਵਧੀਆ ਆ ਗਿਆ?
ਹਾਂ, ਵਧੀਆ ਵਧੀਆ।
ਬੇਬੇ ਨੂੰ ਮਿਲ ਲਿਆ ਸੀ?
ਬੇਬੇ ਨੂੰ ਮਿਲ ਆਇਆ ਹੁਣੀ।
ਅੱਛਾ।
ਹਾਂ।
ਵੀਰਪਾਲ, ਰੋਟੀ ਰੱਟੀ ਬਣਾਓ ਅਮਰਤ ਵਾਸਤੇ, ਭੁੱਖਾ ਆਇਆ ਹੋਊਗਾ।
ਰੋਟੀ ਤਾਂ ਬਈ ਮੈਂ ਫੇਰ ਖਾਊਂਗਾ, ਪਹਿਲਾਂ ਮੈਨੂੰ ਵਰਦੀ ਲਾ ਦੇਣੇ, ਗਰਮੀ ਵਾਲੀ ਹੈ, ਇੱਕ ਤਾਂ ਮੋਟੀ ਵਾਲੀ ਹੈਗੀ ਇਹ।
ਹਾਂ ਕੋਈ ਨਹੀਂ, ਤੂੰ ਬਾਦਲ ਵਰਦੀ ਤੇ ਮੈਂ ਵੀ ਖੇਤ ਜਾਇਆ, ਮੈਂ ਮਾਰਿਆ ਮੈਂ ਗੇੜਾ।
ਹਾਂ, ਠੀਕ ਆ।
ਵੀਰਪਾਲ, ਤੈਨੂੰ ਵਰਦੀ ਬੁਰਦੀ ਬਦਲਤੀ, ਇਹਨੂੰ ਰੋਟੀ ਰੱਟੀ ਖਵਾ ਦਿਓ। ਚੰਗਾ ਮੰਮੀ।
ਠੀਕ ਹੈ ਜੀ।
ਠੀਕ ਆ, ਚੱਲ ਵੀਰਪਾਲ ਰੋਟੀ ਬਣਾਈ।
ਅਵਤਾਰ, ਉਰੇ ਆ, ਮੇਰੀ ਗੱਲ ਸੁਣ।
ਹਾਂ ਬੇਬੇ। ਹਾਂ ਬੇਬੇ, ਦੱਸ ਕੀ ਗੱਲ ਹੈ?
ਹੁਣ ਉਹ ਅੰਮ੍ਰਿਤਪਾਲ ਕਹਿੰਦਾ ਵੀ 5-4 ਦਿਨ ਮੈਂ ਨਾਨਕੀ ਲਾਊਂ। 5-4 ਦਿਨ ਹੀ ਆਪਾਂ ਭੇਜਾਂਗੇ ਵੀ ਅੱਜ ਵਗ ਜਾ ਤੂੰ, ਤੜਕੇ ਮਿਲ ਕੇ ਆ ਜੀ। ਆਪਾਂ ਤੇਰੀ ਭੂਆ ਨੂੰ ਫੋਨ ਕਰਦੇ ਹਾਂ, ਉਹਦੇ ਹੱਥ 'ਚ ਸਾਕ ਹੈ ਇੱਕ ਵਧੀਆ, ਕੋਈ ਨਰਮ ਜਿਹਾ ਵਧੀਆ ਕੁੜੀ ਬਾਹਲੀ ਸਿਆਣੀ ਦੱਸਦੇ ਨੇਗੇ।
ਅੱਛਾ।
ਆਪਾਂ ਰਿਸ਼ਤਾ ਲੈ ਲਈਏ ਭਾਈ, ਹੁਣ 2 ਮਹੀਨਿਆਂ 'ਚ ਇਹਦਾ ਵਿਆਹ ਕਰਕੇ ਤੁਰ ਗਈ।
ਬੇਬੇ, ਆਪਾਂ ਅਮਰਤ ਤੋਂ ਵੀ ਪੁੱਛ ਲਈਏ ਵੀ ਉਹ ਵਿਆਹ ਨੂੰ ਰਾਜੀ ਹੈ ਕਿ ਨਾ, ਆਪਾਂ ਆਪ ਹੀ ਗੱਲਾਂ ਕਰੀ ਜਾਂਦੇ ਆਂਗੇ।
ਉਹ ਤਾਂ ਪੁੱਛ ਲਾਂਗੇ, ਪੁੱਛੇ ਤੋਂ ਬਿਨਾਂ ਤਾਂ ਕੋਈ ਕਰਦੇ ਨਹੀਂ ਆਪਾਂ ਗੱਲ। ਇੱਕ ਇੰਨੀ ਕੁ ਗੱਲ ਤਾਂ ਹੈਗੀ ਆ, ਆਪਦੀ ਰਾਏ ਤਾਂ ਜ਼ਰੂਰ ਚਾਹੀਦੀ ਹੈ।
ਉਹ ਤਾਂ ਠੀਕ ਹੈ ਬੇਬੇ, ਕੁੜੀ ਦਾ ਤੈਨੂੰ ਪਤਾ ਹੈਗਾ ਵੀ ਕਹੇ ਜੀ ਕੁੜੀ ਹੈਗੀ, ਕਿੰਨੀ ਕੁ ਪੜ੍ਹੀ ਲਿਖੀ ਹੈ, ਕਹੇ ਜਿਹਾ ਘਰ-ਬਾਰ ਹੈਗਾ?
ਤੇਰੀ ਭੂਆ ਨੇ ਬਾਹਲੀ ਸਹਿਤੀ ਦਿੱਤੀ ਤੀ ਉਹਨੇ ਮੈਨੂੰ।
ਅੱਛਾ।
ਮੈਂ ਉਦੋਂ ਦੀ ਰੋਕੀ ਬੈਠੀ ਆ, ਮੈਂ ਕਿਹਾ ਭਾਈ ਸਾਡੇ ਮੁੰਡੇ ਨੂੰ ਟ੍ਰੇਨਿੰਗ ਕਰਿਆ ਆਉਣ ਦੇ, ਜਦੋਂ ਆ ਗਿਆ ਆਪਾਂ ਉਹਦੀ ਗੱਲ ਚਲਾ ਲਾਂਗੇ।
ਚੱਲ ਕੋਈ ਨਹੀਂ ਬੇਬੇ, ਫਿਰ ਮੈਂ ਭੂਆ ਨੂੰ ਫੋਨ ਕਰ ਲੈਣਾ, ਆ ਜੂਗੀ।
ਹਾਂ, ਫੋਨ ਕਰ ਲੈ।
ਚੱਲ ਮੈਂ ਕੋਈ ਨਹੀਂ ਕਰ ਦਾਂਗਾ ਫੋਨ।
ਕਰ ਲੈ।
ਯਾਰ ਮੰਨੂ ਵਾਲੇ ਨੰਬਰ ਤੇ ਲਾ ਦੇਣਾ, ਇਹ ਜਿਹੇ ਵੇਲੇ ਤੋਂ ਆ ਜਾਂਦਾ ਪੜ ਪੁੜ ਕੇ, ਉਹੀ ਕਰਾ ਦੂ ਭੂਆ ਨਾਲ ਗੱਲ। ਹੈਲੋ, ਕੀ ਹਾਲ ਆ ਮੰਨੂ? ਹੋਰ ਠੀਕ ਆ ਬਈ? ਹਾਂ, ਤੇਰੀ ਮੰਮੀ? ਅੱਛਾ, ਕਰਾਈ ਗੱਲ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ। ਹੋਰ ਭੂਆ ਠੀਕ ਹੋ? ਮੈਂ ਤਾਂ ਭੂਆ ਇਸ ਨੂੰ ਐਂ ਕਹਿੰਦਾ ਸੀਗਾ ਵੀ ਅਮਰਤ ਆ ਰਿਹਾ ਸੀ ਛੁੱਟੀ ਤੇ ਬੇਬੇ ਨੇ ਕਿਹਾ ਸੀ ਤੁਸੀਂ ਆ ਜਾਂਦੇ। ਹਾਂ ਫਿਰ ਤੁਸੀਂ ਐਂ ਕਰਿਓ, ਅੱਜ ਸ਼ਾਮ ਤੱਕ ਆ ਜਿਓ ਤੇ ਤੁਸੀਂ ਬੇਬੇ ਨਾਲ ਕੋਈ ਰਿਸ਼ਤੇ ਦੀ ਗੱਲ ਕਰੀ ਹੋਊ, ਕੁੜੀ ਹੋਊਗੀ ਤੁਹਾਡੀ ਨਿਗਾਹ 'ਚ। ਹਾਂ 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 ਹਾਂ, ਪਰ ਫਿਰ ਤੁਸੀਂ ਆ ਜਾਓ ਵੀ ਅਸੀਂ ਚੱਲ ਅਮਰਤ ਨਾਲ ਕਰਦੇ ਹਾਂ ਗੱਲ, ਪੁੱਛਦੇ ਹਾਂ ਅਮਰਤ ਨੂੰ ਵੀ ਤੁਸੀਂ ਆ ਜਾਓ, ਨਾਲੇ ਅਮਰਤ ਨੂੰ ਮਿਲ ਲਾਂਗੇ। ਹਾਂ ਹਾਂ ਠੀਕ ਹੈ, ਚੰਗਾ ਭੂਆ ਜੀ, ਮੈਂ ਦੱਸਦਾ ਬੇਬੇ ਨੂੰ ਜਾ ਕੇ ਫਿਰ, ਬਸ ਸ਼ਾਮ ਤੱਕ ਆ ਜਾਓ। ਚੰਗਾ ਜੀ। ਬੇਬੇ, ਭੂਆ ਨਾਲ ਤਾਂ ਮੈਂ ਕਰ ਲਈ ਗੱਲ ਫੋਨ ਤੇ।
ਅੱਛਾ।
ਭੂਆ ਤਾਂ ਕਹਿੰਦੀ ਮੈਂ ਆਥਣ ਤੱਕ ਆ ਜਾਊਂਗੀ।
ਅੱਛਾ।
ਮੈਂ ਤੈਨੂੰ ਐਂ ਕਹਿੰਦਾ ਸੀ ਵੀ ਆਪਾਂ ਉਦੋਂ ਪਹਿਲਾਂ ਅਮਰਤ ਨੂੰ ਵੀ ਪੁੱਛ ਲਈਏ, ਵੀ ਭੂਆ ਤੈਨੂੰ ਰਿਸ਼ਤਾ ਕਰਾਉਂਦੀ ਹੈਗੀ, ਕਿਉਂ ਅੱਜ ਕੱਲ੍ਹ ਦੇ ਮੁੰਡਿਆਂ ਦਾ ਐ ਨਹੀਂ ਪਤਾ ਕੋਈ ਗੱਲਬਾਤ ਹੋਵੇ, ਫਿਰ ਆਪਾਂ ਵੀ ਝੂਠੇ ਪੈ ਜਾਂਗੇ, ਭੂਆ ਨੂੰ ਕੀ ਜਵਾਬ ਦੇਵਾਂਗੇ।
ਹੱਕ ਬਣਦਾ। ਹੂੰ ਹੂੰ ਪੈ ਜਾਂਗੇ। ਹੂੰ।
ਬੁਲਾਵਾਂ ਅਮਰਤ ਨੂੰ ਮੈਂ ਫਿਰ?
ਹਾਂ, ਅੰਮ੍ਰਿਤ ਨੂੰ ਸੱਦ।
ਅਮਰਤਾ, ਅਮਰਤਾ,
ਹਾਂ ਬਈ।
ਉਰੇ ਆ।
ਹਾਂ ਬਈ, ਕੀ ਗੱਲ ਹੋ ਗਈ?
ਅੰਮ੍ਰਿਤ ਨਾਲ ਭੂਆ ਆਉਂਦੀ ਹੈਗੀ ਤੇ ਉਹਦੇ ਨਾਲ ਭੂਆ ਨਾਲ ਰਿਸ਼ਤੇ ਦੀ ਗੱਲ ਕਰੀ ਸੀ ਤੇਰੇ ਰਿਸ਼ਤੇ ਬਾਰੇ।
ਅੱਛਾ।
ਇਹ ਤਾਂ ਤੈਨੂੰ ਐ ਪੁੱਛਦੇ ਸੀਗੇ ਵੀ ਤੂੰ ਰਿਸ਼ਤੇ ਨੂੰ ਹਾਂ ਹੈਗੀ ਕਿ ਨਾ ਹੈਗੀ ਤੇਰੀ ਭਾਈ।
ਅੱਛਾ, ਮੇਰਾ ਰਿਸ਼ਤਾ ਕਰਾਉਂਦੇ ਹੋ?
ਹਾਂ।
ਦੇਖ ਲਓ ਬਾਈ, ਤੁਹਾਡੀ ਮਰਜ਼ੀ ਹੈ ਜਿਵੇਂ ਕਰਨਾ।
ਨਹੀਂ, ਮਰਜ਼ੀ ਤਾਂ ਅੰਮ੍ਰਿਤ ਤੇਰੀ ਚੱਲੂਗੀ, ਕਿਉਂ ਵਿਆਹ ਤਾਂ ਤੈਂ ਕਰਾਉਣਾ ਹੈਗਾ।
ਬਾਕੀ ਤੁਸੀਂ ਦੇਖ ਲਿਓ ਬਾਈ, ਕੁੜੀ ਦਾ ਕੰਮ ਕਾਰ ਕਰਦੀ ਹੈ ਕਿ ਨਾ, ਹਨਾ? ਕਈ ਵਾਰ ਅੱਜ ਕੱਲ੍ਹ ਮਾਹੌਲ ਜਾ।
ਬੇਬੇ ਨੇ ਗੱਲ ਕਰੀ ਸੀ ਭੂਆ ਨਾਲ, ਭੂਆ ਐਂ ਕਹਿੰਦੀ ਸੀ ਵੀ ਕੁੜੀ ਤਾਂ ਬਾਹਲੇ ਚੰਗੇ ਘਰ ਦੀ ਹੈ, ਇੱਕ ਘਰ ਆਪਣੇ ਵਰਗੇ ਹੀ ਹੈਗਾ ਤੇ ਕੁੜੀ ਪੜ੍ਹੀ ਲਿਖੀ ਵਧੀਆ ਕੰਮ ਧੰਦਾ ਕਰਦੀ ਹੈਗੀ।
ਹੂੰ। ਅੱਛਾ, ਚੱਲ ਦੇਖ ਲਓ ਜਿਵੇਂ ਤੁਹਾਨੂੰ ਸਹੀ ਲੱਗਦਾ ਹੈਗਾ।
ਨਰਮ ਹੈ ਪਰਿਵਾਰ। ਮੈਂ ਪਹਿਲਾਂ ਗੱਲਾਂ ਹੋਈਆਂ ਤੀਆਂ ਤੇਰੇ ਜਾਣ ਤੋਂ, ਮੈਂ ਉਹਨੂੰ ਕਿਹਾ ਵੀ ਜਾਣ ਦੇ ਨੂੰ, ਵੀ ਟ੍ਰੇਨਿੰਗ ਕਰਿਆ ਆਉਣ ਦੇ, ਆ ਗਿਆ ਫਿਰ ਆਪਾਂ ਰਾਏ ਕਰ ਲਾਂਗੇ ਸਾਰਾ ਪਰਿਵਾਰ ਬੈਠ ਕੇ। ਸਾਡੀ ਤਾਂ ਉਦੋਂ ਦੀ ਢੋਲ ਤਕਾਈ ਹੋਈ ਹੈ।
ਨਹੀਂ, ਕਈ ਵਾਰੀ ਐਂ ਹੁੰਦਾ ਬਾਈ, ਤੂੰ ਐਂ ਕਹੇ ਵੀ ਮੈਂ ਤਾਂ ਨੌਕਰੀ ਤੇ ਲੱਗੀ ਲੈਣੀ ਹੈਗੀ।
ਨਾ ਨਾ ਬਈ, ਆਪਾਂ ਨੂੰ ਤਾਂ ਕੀ, ਆਪਾਂ ਤਾਂ ਘਰੇ ਕੰਮ ਹੀ ਕਰਾਉਣਾ ਗਾ।
ਚੱਲ ਫਿਰ ਭੂਆ ਆਉਂਦੀ ਹੈਗੀ, ਆਪਾਂ ਉਹਦੇ ਨਾਲ ਕਰਦੇ ਹਾਂ ਗੱਲ।
ਠੀਕ ਆ, ਠੀਕ ਆ।
ਹੁਣ ਤੇਰੀ ਹਾਂ ਹੈਗੀ?
ਹਾਂ ਹਾਂ ਹੀ ਆ, ਬਾਕੀ ਤੁਸੀਂ ਗੌਰ ਰੱਖਿਓ ਥੋੜ੍ਹੀ ਜਿਹੀ ਨਾ, ਕਈ ਵਾਰ ਅੱਜ ਕੱਲ੍ਹ ਮਾਹੌਲ ਬਹੁਤ ਖਰਾਬ ਹੋਇਆ ਪਿਆ ਹੈਗਾ।
ਨਾ, ਭੂਆ ਐਂ ਕਹਿੰਦੀ ਹੈ ਵੀ ਉਹਨਾਂ ਦੀ ਰਿਸ਼ਤੇਦਾਰੀ ਚੋਂ ਕੁੜੀ ਹੈਗੀ।
ਅੱਛਾ।
ਕੁੜੀ ਦਾ ਭੂਆ ਨੇ ਪਤੀ ਆ ਹੁਣ ਰਿਸ਼ਤੇਦਾਰੀ ਚੋਂ ਦੇਖੀ ਹੋਈ ਹੈਗੀ, ਬੇਬੇ ਨੇ ਵੀ ਦੇਖੀ ਹੋਈ ਹੈ ਕੁੜੀ, ਕਿਸੇ ਵਿਆਹ 'ਚ ਇਕੱਠੇ ਹੋਏ ਸੀਗੇ ਤੇ ਭੂਆ ਨੇ ਤੇਰੀਆਂ ਫੋਟੋਆਂ ਫੋਟੋਆਂ ਦਿਖਾਈਆਂ ਹੋਈਆਂ ਉਹਨਾਂ ਨੂੰ, ਉਹ ਕਹਿੰਦੇ ਮੁੰਡਾ ਸਾਡੇ ਪਸੰਦ ਹੈਗਾ।
ਹਾਂ, ਠੀਕ ਆ, ਠੀਕ ਆ। ਚੱਲ ਠੀਕ ਆ ਬਾਈ, ਜਿਵੇਂ ਕਰਨਾ ਸਹੀ ਆ।
ਚੱਲ ਫਿਰ ਭੂਆ ਆਉਂਦੀ ਹੈ, ਮੰਨ ਲਾ ਵੀ ਕਰ ਹੀ ਲਈਏ ਗੱਲ।
ਕੋਈ ਨਹੀਂ, ਕਰ ਲਿਓ ਗੱਲ, ਕੋਈ ਨਹੀਂ।
ਇੱਕ ਦਿਨ ਮੈਂ ਐਂ ਕਹਿੰਦਾ ਸੀਗਾ ਵੀ ਆਪਾਂ ਵਿਆਹ ਵਾਲੇ ਚੱਕਰਾਂ 'ਚ ਨਾ ਪਈਏ, ਜੇ ਆਪਣੀ ਗੱਲ ਬਣਦੀ ਹੈ, ਕਿਉਂ ਆਪਾਂ ਮਸਾਂ ਤਾਂ ਮਾੜਾ ਮੋਟਾ ਕਰਜ਼ਾ ਜਾਂ ਹੁਣ ਲਾਉਣ ਲੱਗੇ ਆਂਗੇ ਤੇਰੇ ਪੈਨਸ਼ਨ ਨਾਲ
ਐਂ ਵੀ ਠੀਕ ਆ। ਚੁੰਨੀ ਚੜਾਵਾ ਇਹ ਕਰ ਲਓ, ਕਾਹਨੂੰ ਖਰਚਾ ਕਰਨਾ ਗਾ।
ਵੀ। ਹਾਂ, ਕਿਉਂ ਬੇਬੇ, ਠੀਕ ਹੈ?
ਵਧੀਆ ਠੀਕ ਹੈ। ਇਹਦੀ ਮਾਂ ਵਾਲੀ ਲੜੀ ਪਈ ਹੈ, ਕਾਂਟੇ ਪਏ ਨੇਗੇ, ਦੋ ਛਾਂਪਾਂ ਪਈਆਂ ਨੇ, ਉਹੀ ਪਾਵਾਂਗੇ, ਉਹੀ ਲਿਆਵਾਂਗੇ।
ਚੱਲ ਫਿਰ ਆ ਜਾਂਦੇ ਭੂਆ ਨੂੰ, ਕਰ ਲਾਂਗੇ ਗੱਲ।
ਬਸ ਠੀਕ।
ਹਾਂ, ਕਰ ਲੈ ਗੱਲ। ਬਾਕੀ ਬਾਈ ਹੁਣ 2 ਮਹੀਨੇ ਛੁੱਟੀ ਆਇਆਗਾ, ਬਾਅਦ ਚੋਂ ਐਂ ਪਤਾ ਕਦੋਂ ਆਵਾਂ ਛੁੱਟੀ, ਹਨਾ? ਮੈਂ ਆ ਚੁੰਨੀ ਚੜਾਵਾ ਜੀ ਕਰਕੇ ਨਿਬੇੜ ਲਾਂਗੇ
ਹਾਂ ਹਾਂ ਹਾਂ,
ਬਸ ਹਾਂ।
ਕੰਮ।
ਚੱਲ ਠੀਕ ਹੈ ਫਿਰ, ਜਾਂ ਕਰ ਲਾ ਆਰਾਮ ਫਿਰ, ਕੋਈ ਨਹੀਂ।
ਠੀਕ ਆ। ਠੀਕ ਆ।
ਬੇਬੇ ਤੂੰ ਐਂ ਕਰੀ ਫਿਰ, ਭੂਆ ਨਾਲ ਬਸ ਐਂ ਗੱਲ ਕਰ ਲਈ।
ਹੂੰ, ਬਸ ਇਹੀ ਕਰਾਂਗੇ। ਆ ਗਈ ਸਿੰਦਰ?
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਕਿਵੇਂ ਹੋ?
ਵਧੀਆ, ਠੀਕ ਹੈ, ਤੂੰ ਦੱਸ ਕਿਵੇਂ ਹੈਗੀ?
ਵਧੀਆ ਠੀਕ ਆ, ਤੁਸੀਂ ਠੀਕ ਹੋ?
ਹਾਂ, ਮੈਂ ਠੀਕ ਠਾਕ ਆਂਗੀ। ਤੇ ਮੈਂ ਉਹਨਾਂ ਨਾਲ ਬੇਬੇ ਸਾਰੀ ਗੱਲ ਕਰਿਆ ਈ, ਤੇ ਉਹ ਕਹਿੰਦੇ ਵੀ ਮੁੰਡਾ ਸਾਡੇ ਪਸੰਦ ਹੈਗਾ, ਫੋਟੋਆਂ ਵੀ ਉਹਨਾਂ ਨੇ ਦੇਖ ਲਈਆਂ ਤੇ ਸਾਰੀ ਗੱਲ ਉਹਨਾਂ ਕਨੀ ਤਾਂ ਕਲੀਅਰ ਕਰ ਲਈ।
ਅੱਛਾ। ਅੱਛਾ,
ਹੁਣ ਤੁਸੀਂ ਅੰਮ੍ਰਿਤ ਨੂੰ ਪੁੱਛੋ ਵੀ ਭਾਈ ਉਹ ਕੀ ਕਹਿੰਦਾ ਹੈਗਾ।
ਠੀਕ ਹੈ। ਅੰਮ੍ਰਿਤਪਾਲ ਨਾਲ ਕਰ ਲਈ ਸਾਡੀ ਰਾਏ ਸਾਰੀ। ਉਹ ਕਹਿੰਦੇ ਜਿਵੇਂ ਤੁਸੀਂ ਕਰ ਦਿਓਗੇ ਠੀਕ ਹੈ, ਜਦੋਂ ਭੂਆ ਵਿੱਚ ਹੈਗੀ ਸਾਨੂੰ ਕੋਈ ਭੁਲੇਖਾ ਨਹੀਂ ਹੈਗਾ ਢਿੱਡ 'ਚ।
ਅੱਛਾ। ਹਾਂ, ਆਈ ਆਈ ਸੀ ਮੈਂ ਨਾਲ। ਕਿੱਧਰ ਭੱਗ ਗਿਆ ਮੇਰਾ ਭਤੀਜਾ? ਮੈਨੂੰ ਮਿਲੇ ਨਹੀਂ ਹੈਗਾ ਉਹ।
ਇੱਥੇ ਬੋਲ ਬੰਦੇ ਅੰਮ੍ਰਿਤਪਾਲ।
ਹੈ ਤੁਸੀਂ ਬੇਬੇ ਜਮਾਂ ਫਿਕਰ ਨਾ ਕਰੋ, ਜਦੋਂ ਮੈਂ ਆ ਵਿੱਚ, ਸਾਡੀ ਉਧਰ ਰਿਸ਼ਤੇਦਾਰੀ ਹੈ, ਮੈਂ ਤਾਂ ਹੁਣ ਕਿੱਦਾਂ ਦੇ ਅਸਾਂ 20 ਸਾਲ ਦੇ ਜਾਣਦੇ ਉਹਨਾਂ ਨੂੰ। ਤੇ ਬਸ ਤੁਸੀਂ ਚੁੱਪ ਕਰਕੇ ਰਿਸ਼ਤਾ ਲੈ ਲਓ, ਕੁੜੀ ਠੀਕ ਹੈ, ਸਾਰਾ ਕੁਝ ਉਹਨਾਂ ਦਾ ਵਧੀਆ ਠੀਕ ਠਾਕ ਹੈ।
ਜਦੋਂ ਤੂੰ ਵਿੱਚ ਹੈ ਛਿੰਦਰੇ, ਸਾਨੂੰ ਕੀ ਟੈਨਸ਼ਨ ਹੈ? ਸਾਡੇ ਤਾਂ ਦਿਮਾਗ ਤੇ ਕੋਈ ਗੱਲ ਨਹੀਂ ਹੈਗੀ। ਵਧੀਆ ਰਿਸ਼ਤਾ ਕਰਾਵੇਂਗੀ ਤੂੰ, ਕੀ ਮਾੜਾ ਕਰਾਵੇਂਗੀ ਆਪਦੇ ਭਤੀਜੇ ਨੂੰ? ਆ ਜਾ ਮਨਜੀਤ, ਪਾਣੀ ਲੈ ਕੇ ਕੁੜੇ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋ ਠੀਕ ਹੋ?
ਹਾਂ, ਠੀਕ ਠਾਕ। ਹੋਰ ਆਪਣੇ ਸਾਰੇ ਖੈਰ ਸੁੱਖ ਆ?
ਹਾਂ, ਵਧੀਆ, ਠੀਕ ਠਾਕ।
ਨਾਲੇ ਇੱਕ ਗੱਲ ਹੋਰ ਹੈਗੀ, ਅੱਜ ਤਾਂ ਕੁੜੀ ਨੂੰ ਤਿੰਨੇ ਕੱਪੜਾਂ 'ਚ ਲਿਆਵਾਂਗੇ। ਘਰਾਣੇ ਘਰ ਦੀ ਧੀ ਮਿਲਦੀ ਹੈ ਸਾਨੂੰ, ਹੋਰ ਕੀ ਚਾਹੀਦਾ ਹੈਗਾ?
ਆਏ ਕਿਵੇਂ ਬੇਬੇ? ਪਹਿਲਾਂ ਵੀ ਮੈਂ ਮੁੰਡੇ ਦਾ ਆਮ ਜਿਹਾ ਵਿਆਹ ਕਰ ਲਿਆ, ਇਹ ਤਾਂ ਮੇਰਾ ਪੁੱਤ ਮੁਲਾਜ਼ਮ ਲੱਗਿਆ ਹੋਇਆਗਾ। ਮੈਂ ਤਾਂ ਬਜਾ ਕੇ ਵਿਆਹ ਕਰੂੰਗੀ, ਨਾਲੇ ਪੂਰਾ ਲਊਂਗੀ ਦਾਜ। ਤੂੰ ਮੈਨੂੰ ਐਂ ਦੱਸ, ਆਮ ਮੁੰਡਿਆਂ ਨੂੰ ਵੀ ਗੱਡੀ ਦੇਈ ਜਾਂਦੇ ਨੇ, ਮੇਰਾ ਪੁੱਤ ਤਾਂ ਫੇਰ ਵੀ ਮੁਲਾਜ਼ਮ ਆਗਾ।
ਕੋਈ ਦਾਜ ਦੂਜ ਨਹੀਂ ਲੈਂਦੇ, ਕੁਛ ਨਹੀਂ ਲੈਂਦੇ ਹੈਗੇ। ਹੁਣ ਤੂੰ ਭਰਗਲ ਗਈ ਐਡੀ ਛੇਤੀ ਜੇ ਤੇਰਾ ਮੁੰਡਾ ਨੌਕਰੀ ਤੇ ਲੱਗ ਗਿਆ। ਮੈਂ ਨਹੀਂ ਲੈਂਦੀ ਦਾਜ ਦੂਜ, ਮੈਂ ਤਾਂ ਚੰਗੇ ਘਰ ਦੀ ਕੁੜੀ ਮਿਲਦੀ ਹੈ, ਮੈਂ ਤਾਂ ਐਂ ਵਿਆਹ ਕੇ ਲਿਆਉਂ, ਚੁੰਨੀ ਚੜਾ ਕੇ ਲਿਆਉਂਗੀ। ਮੰਗਣਾ ਤੂੰ ਪਰਮਾਤਮਾ ਤੋਂ ਮੰਗ, ਜਿਹੜਾ ਦੇ ਕੇ ਲੇਖਾ ਨਾ ਮੰਗੇ।
ਮੇਰੀ ਗੱਲ ਸੁਣ ਭਾਬੀ, ਉਹ ਤਾਂ ਸਭ ਕੁਝ ਦੇਣਗੇ ਆਪਦੀ ਧੀ ਨੂੰ, ਕੋਈ ਨਹੀਂ ਕੁਝ ਲੁਕੋ ਕੇ ਰੱਖਦਾ ਹੁੰਦਾ ਆਪਦੀ ਧੀ ਤੋਂ। ਐਡਾ ਵਧੀਆ ਤਕੜਾ ਘਰ ਹੈਗਾ, ਕੁੜੀ ਸਿਆਣੀ ਬਥੇਰੀ ਹੈ, ਕੰਮ ਧੰਦਾ ਕਰਨ ਵਾਲੀ ਹੈਗੀ ਹੈ। ਐ ਕੋਈ ਗੱਲ ਨਹੀਂ ਹੈਗੀ ਵੀ ਉਹ ਕੁਝ ਦਿੰਦੇ ਨਹੀਂ।
ਚੱਲ ਠੀਕ ਆ ਭੈਣੇ, ਕਵੇਂ ਸੁਣ ਚੰਗਾ ਲੱਗਦਾ ਉਵੇਂ ਕਰ ਲਓ।
ਦੇਖ ਬਲਜੀਤ, ਤੂੰ ਵੀ ਸਿਆਣੀ ਹੈ, ਹੈਨਾ? ਕੁੜੀ ਦੇ ਸਿਰ ਤੇ ਪਿਓ ਨਹੀਂ ਹੈਗਾ, ਆਪਾਂ ਮੰਗਦੇ ਨਾ ਸੋਹਣੇ ਹੀ ਲੱਗਦੇ ਦਾਜ ਆ। ਬੇਬੇ, ਹੁਣ ਤੁਸੀਂ ਐਂ ਦੱਸੋ ਮੈਨੂੰ ਵੀ ਜੇ ਤੁਹਾਡੇ ਸਾਰਾ ਕੁਝ ਫਿੱਟ ਹੈ, ਤੁਸੀਂ ਕੁੜੀ ਕਦੋਂ ਦੇਖਣ ਜਾਣਾ ਹੈ?
ਅਸੀਂ ਕੁੜੀ ਦੇਖਣ ਸਵੇਰੇ ਜਾਵਾਂਗੇ ਭਾਈ, ਜੇ ਸਾਡੇ ਕੁੜੀ ਫਿੱਟ ਆਈ ਅਸੀਂ ਤਾਂ ਚੁੰਨੀ ਚੜਾਵਾ ਕਰਾਂਗੇ। ਤੂੰ ਬਲਜੀਤ ਕਰ ਲੋ ਤਿਆਰੀ, ਵੀਰਪਾਲ ਨੂੰ ਕਹਿ ਦੇ ਜਾ ਕੇ।
ਠੀਕ ਹੈ, ਚੱਲ ਭੈਣੇ ਆ ਜਾ ਅੰਦਰ, ਚਾਹ ਕਰ ਲੈਣੇ।
ਸਤਿ ਸ਼੍ਰੀ ਅਕਾਲ ਬੇ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਕੀ ਸੋਹਣੀ ਮੇਰੀ ਨੂੰਹ ਪੋਤ ਨੂੰ ਐ ਤੂੰ ਤਾਂ ਪਰੀ ਵਿਆਹ ਲਿਆ ਆ। ਤੇਰੇ ਕੀ ਪੁੰਨ ਕੀਤੇ ਹੋਏ ਤੇ ਹੈ, ਮੋਤੀ ਮੋਤੀ ਪੁੰਨ ਕਰੇ ਹੋਏ ਤੀ ਤੇਰੇ, ਲੈ।
ਵਧਾਈਆਂ ਬੇਬੇ ਤੈਨੂੰ।
ਮਹਾਰਾਜ ਸਭ ਨੂੰ ਵਧਾਵੇ ਸੱਚਾ ਪਾਤਸ਼ਾਹ। ਲਿਆ ਕੁੜੇ ਵੀਰ ਪਿਆਲਾ ਦੇ, ਪਿਆਲਾ ਬਹੂ ਨੂੰ।
ਲਿਆ ਵੀਰਪਾਲ, ਲਿਆ ਪੁੱਤ ਚੱਕ ਕੇ।
ਬਲਾਈ ਸੋਹਣੀ ਹੈ, ਸੱਚਾ ਪਾਤਸ਼ਾਹ ਭਾਗ ਲਾਵੇ ਇਹਨੂੰ।
ਲੈ ਬੇਬੇ, ਮੇਰੀ ਗੱਲ ਸੁਣ, ਜਿੰਨੀ ਸੋਨੂੰ ਗੱਲ ਕਹੀ ਸੀ ਪੂਰੀ ਕੀਤੀ ਹੈ ਮੈਂ। ਹੁਣ ਤੁਸੀਂ ਦੇਖ ਲਓ ਵੀ ਠੀਕ ਹੈ, ਸਾਰਾ ਕੁਝ ਪਸੰਦ ਹੈ ਤੁਹਾਡੇ?
ਜੇ ਸਾਡੇ ਪਸੰਦ ਦੀ ਤਾਂ ਹੀ ਅਸੀਂ ਬਹਿ ਕੇ ਲੈਂਦੀ ਹੈ। ਹੈਂ, 13 ਦੀਆਂ 13 ਸਾਡੀਆਂ ਸਾਰੀਆਂ ਪੂਰੀਆਂ ਹੋ ਗਈਆਂ।
ਚਲ ਵਧੀਆ ਹੋਇਆ ਬੇਬੇ, ਮੈਂ ਵੀ ਖੁਸ਼ ਆ ਗਈ।
ਆ ਲਓ ਮੰਮੀ ਪਿਆਲਾ ਦੇ।
ਗਾਗਰ ਲਿਆਈ ਮਾਂਜ ਕੇ ਵੀਰ ਠੰਡਾ ਪਾਣੀ, ਬੇਬੀ ਸੋਡੀ ਜੋੜੀ ਦੇਖ ਕੇ ਮੇਰਾ ਸੀਤਲ ਹੋ ਗਿਆ ਬੇਅੰਤਾਂ ਪਿਆਰਿਆ ਜੀ। ਪਿਆਲਾ ਵੀ ਤੇਰੀ ਸੱਸ ਦੇਵੇ ਧੀਏ, ਪਿਆਲਾ ਲਈ ਨੀਂਗਾ ਪੈਰਾਂ ਹਲੇ ਨਾ ਦੱਪਨੀ ਕੋਈ ਲੋਕੀ ਕਰੂਗੀ ਨੀ ਅੱਜ ਦਿਨ ਸਾਡੀਆਂ ਵਿਚਾਰ।
ਲੈ ਪੁੱਤ ਸਲਾਮ, ਰੱਬ ਨੇ ਸਾਨੂੰ ਰੰਗ ਭਾਗ ਲਾਵੇ।
ਲੈ ਸ਼ਾਮ ਪਾਵਾਂ।
ਚੱਲ ਸ਼ਾਮ ਨੂੰ ਕੀ ਹੈ ਬੇਬੇ, ਘਰ ਦੀ ਤਾਂ ਕੁੜੀ ਆ ਮੈਂ।
ਨਾ ਕੋਈ ਨੀ, ਬਿਹਾਰ ਤਾਂ ਬਿਹਾਰ, ਫੇਰ ਕੀ ਹੁੰਦਾ, ਬਿਹਾਰ ਤਾਂ ਬਿਹਾਰ ਹੀ ਹੁੰਦਾ ਹੈ। ਇੰਨਾ ਥੋੜਾ ਸਾਨੂੰ ਬਲਾਈ ਸੋਹਣੀ ਕੁੜੀ ਲਿਆਤੀ।
ਆਇਆ ਸੁਮਨ, ਅੰਦਰ ਚੱਲੀਏ।
ਮੈਂ ਤਾਂ ਐਂ ਕਹਿੰਦੀ ਸੀ ਵੀਰਪਾਲ, ਪਹਿਲਾਂ ਪਾਓ ਗਿੱਧੇ ਦਾ ਵਿਹਾਰ ਕਰ ਲੈਂਦੇ ਆ, ਇਹਨਾਂ ਨੂੰ ਗੇੜਾ ਜਿਹਾ ਦਵਾ ਦਿਓ, ਦੋ ਚਾਰ ਬੋਲੀਆਂ ਪਾ ਲਓ।
ਚਲ ਠੀਕ ਆ ਮੰਮੀ।
ਚਲੋ ਪਾ ਲਓ ਫਿਰ ਗਿੱਧਾ।
ਚਲੋ ਮੰਮੀ, ਫਿਰ ਟਾਈਮ ਕਿੰਨਾ ਹੈਗਾ?
ਆ ਜਾਓ ਪੁੱਤ।
ਚੱਲ ਸੁਮਨ। ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜੀਆਂ ਖੁਸ਼ੀਆਂ ਲੈ
ਇਹੋ ਜਿਹੀਆਂ ਖੁਸ਼ੀਆਂ ਲਈ ਬਾਬਾ ਨਾਨਕ, ਖੁਸ਼ੀਆਂ ਲਈ ਆਈ ਬਾਬਾ ਨਾਨਕ। ਇਹ ਦਿਨ ਸਗਨਾਂ ਦੇ ਰੋਜ਼ ਨਹੀਂ ਆਉਣੇ, ਇਹ ਦਿਨ ਸਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ ਸਗਨਾਂ ਦੇ।
ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਸਗਨਾਂ ਦੇ, ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਸਗਨਾਂ ਦੇ। ਰੋਜ਼
ਕਾਲੀ ਮਿੱਟੀ ਦਾ ਫੇਰ ਦਿਓ ਨਾਨਕਿਆਂ ਦਾ
ਫਿਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ ਦਿਓ, ਕਾਲੀ ਮਿੱਟੀ ਦਾ ਫੇਰ ਦਿਓ ਪੋਚਾ।
ਮਿੱਟੀ ਦਾ ਫੇਰ
ਆ ਨੀ ਸਨਖੀਏ ਨੂੰ ਸੱਸ ਨੱਚੀਏ, ਆ ਨੀ ਸਨਖੀਏ ਨੂੰ ਸੱਸ ਨੱਚੀਏ, ਆ ਨੀ ਸਨਖੀਏ
ਨੂੰ ਸੱਸ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ,
ਮੈਂ ਪਾਵਾਂ ਨੱਚ ਕਿਦੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਮੈਂ ਪਾਵਾਂ ਨੱਚ ਕੇ।
ਮੁੰਡੇ ਦੀ ਦਾਦੀ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਦਾਦੀ ਨੂੰ ਗੋਡੇ, ਮੁੰਡੇ ਦੀ ਦਾਦੀ ਸਵਾਰ ਕੇ ਦੇ ਦੇ ਗੇੜਾ।
ਚਲੋ ਭਾਈ, ਹੁਣ ਬਹੁਤ ਬਿਹਾਰ ਹੋ ਗਿਆ, ਆਥਣੇ ਨੱਚਾਂਗੇ। ਹੁਣ ਚਾਹ ਪਾਣੀ ਦਾ ਪ੍ਰਬੰਧ ਕਰੋ, ਚਲੋ।
ਚੱਲ ਠੀਕ ਹੈ ਬੇਬੇ।
ਆ ਜਾ ਵੀਰਪਾਲ, ਅੰਦਰ ਪਾ ਲਈ ਹੁਣ ਨੂੰ ਅੰਦਰ ਲੈ।
ਚੱਲ ਸੁਣ।
ਆਹ ਕਿਹਦਾ ਨੰਬਰ ਆ ਯਾਰ? ਨਵਾਂ ਨੰਬਰ ਹੈਗਾ।
ਹੈਲੋ।
ਹੈਲੋ।
ਅੰਮ੍ਰਿਤਪਾਲ ਸਿੰਘ ਬੋਲ ਰਹੇ ਹੋ?
ਹਾਂਜੀ ਹਾਂਜੀ, ਕੌਣ ਤੁਸੀਂ?
ਮੈਂ ਤੁਹਾਡੀ ਯੂਨਿਟ 'ਚੋਂ ਬੋਲਦਾ ਸੀ। ਤੁਹਾਡੀ ਜੰਮੂ ਕਸ਼ਮੀਰ 2 ਮਹੀਨਿਆਂ ਜੁਆਇਨਿੰਗ ਹੋਣੀ ਸੀ, ਤੁਸੀਂ ਨਵੇਂ ਭਰਤੀ ਹੋਏ ਹੋ ਨਾ?
ਹਾਂਜੀ ਹਾਂਜੀ ਸਰ।
ਅਤੇ ਮੈਨੂੰ ਸਰ ਨੇ ਕਿਹਾ ਸੀ, ਵੱਡੇ ਸਰ ਨੇ ਆਪਣੇ ਨੇ, ਕਹਿੰਦਾ ਵੀ ਤੁਹਾਡੀ ਜੁਆਇਨਿੰਗ ਛੇਤੀ ਹੋਊਗੀ, ਤੁਸੀਂ 2 ਮਹੀਨੇ ਬਾਅਦ ਨਹੀਂ ਆਉਣਾ, ਇੱਥੇ ਜੰਗ ਲੱਗ ਗਈ, ਤੁਹਾਨੂੰ ਕੱਲ੍ਹ ਨੂੰ ਹੀ ਆਉਣਾ ਪਊਗਾ।
ਅੱਛਾ ਜੀ, ਕੋਈ ਨਹੀਂ ਸਰ, ਮੈਂ ਆਉਂਦਾ, ਕੋਈ ਗੱਲ ਨਹੀਂ।
ਹਾਂ ਹਾਂ, ਜ਼ਰੂਰ ਜੀ, ਮੈਂ ਤੁਹਾਨੂੰ ਕੇਰਾਂ ਇਨਫੋਰਮ ਕਰਨਾ ਸੀ, ਸਰ ਨੇ ਕਿਹਾ ਸੀਗਾ, ਅਤੇ ਜ਼ਰੂਰ ਕੱਲ੍ਹ ਨੂੰ ਆਪਦਾ ਸਾਰਾ ਸਮਾਨ ਲੈ ਕੇ ਆ ਜਿਓ।
ਠੀਕ ਹੈ ਸਰ, ਕੋਈ ਚੱਕਰ ਨਹੀਂ, ਆਉਂਦਾ ਜੀ, ਪਹੁੰਚਦਾ ਜੀ ਮੈਂ।
ਓਕੇ।
ਠੀਕ ਹੈ ਜੀ। ਚੰਗਾ ਸੁਮਨ, ਕਰੂੰਗਾ ਫੋਨ ਜਾ ਕੇ ਹੁਣ। ਚੰਗਾ ਵੀਰਪਾਲ, ਚੰਗਾ ਬੇਬੇ।
ਚੰਗਾ, ਧਿਆਨ ਰੱਖੀ ਖਾਣ ਪੀਣ ਦਾ।
ਚੰਗਾ ਮੰਮੀ।
ਚੰਗਾ, ਧਿਆਨ ਰੱਖੀ ਆਪਦਾ।
ਚੱਲ ਠੀਕ ਹੈ ਬਈ, ਠੀਕ।
ਰੋਂਦੀ ਕਿਉਂ ਐ? ਹੁਣ ਸਾਹਮਣੇ ਕਿਉਂ ਕਰਦੀ ਐ? ਸੁੱਖ ਨਾਲ ਇਹ ਤਾਂ ਲੜਾਈ ਤਾਂ ਲੱਗਦੀ ਰਹਿੰਦੀ ਐ। ਆਪਾਂ ਉਦੋਂ ਕਹਿੰਦੇ ਆਪਣਾ ਪੁੱਤ ਨੌਕਰੀ ਤੇ ਨਹੀਂ ਲੱਗਦਾ ਲੱਗਦਾ, ਹੁਣ ਲੱਗ ਗਿਆ ਜੇ ਕੋਈ ਨਹੀਂ ਰੋਣਾ, ਆ ਜੂਗਾ। ਆਪਣੇ ਕਿਹੜਾ ਮਾਂ ਮਾਰੇ ਹੋਏ ਨੇਗੇ ਸੁੱਖ ਨਾਲ, ਕੋਈ ਨਹੀਂ, ਬਸ ਰੋਣਾ।
ਮੰਮੀ ਰੋਨੇ ਕਿਉਂ, ਚੁੱਪ ਕਰ ਜਾਓ। ਹਜੇ ਤਾਂ ਪਈ ਸੀ ਉਹਦੀ ਮਹੀਨੇ ਦੀ ਛੁੱਟੀ, ਆਪਾਂ ਨੂੰ ਕੀ ਪਤਾ ਸੀਗਾ ਵੀ ਜੰਗ ਲੱਗ ਜੂ, ਉਹਨੂੰ ਵਾਪਸ ਜਾਣਾ ਪੈ ਜੂ। ਇਹ ਵੀ ਕਲੈਣੀ ਜੰਗ ਨੇ ਹੁਣੀ ਲੱਗਣਾ ਸੀ ਜੈ ਵੱਡੀ ਨੇ।
ਜਾ ਵੀਰਪਾਲ, ਉਹ ਦੁਖੀ ਜਿਹੀ ਹੋ ਕੇ ਗਈ ਐ, ਸਭ ਨੂੰ ਵਿਚਾਰੀ ਨੂੰ ਲਵੇ ਜਾ, ਨਿਆਣੀ ਹੈਗੀ।
ਜਾਨੀ ਆ ਬੇਬੇ, ਦੇਖਦੀ ਆ ਮੈਂ।
ਤੂੰ ਐਂ ਕਿਉਂ ਕਰੀ ਜਾਂਦੀ ਐ? ਜੇ ਤੂੰ ਐਂ ਕਰੇਗੀ ਉਹ ਜਵਾਕੜੀ ਦਾ ਮਨ ਸਿੱਟ ਜੂਗੀ ਹੈ। ਆਪਾਂ ਤਾਂ ਉਹਨੂੰ ਦਿਲਵਰੀ ਦਿਓ, ਸਮਾਂ ਹੌਸਲਾ ਦਿਓ ਵੀ ਕੋਈ ਨਹੀਂ, ਵਾਹਿਗੁਰੂ ਹੈ, ਇੱਥੇ ਵੀ ਵਾਹਿਗੁਰੂ ਹੈ, ਉੱਥੇ ਵੀ ਵਾਹਿਗੁਰੂ ਹੈ। ਉਹੀ ਨਾ ਮਨ ਖਰਾਬ ਕਰਿਆ ਕਰ ਸਾਰਾ ਦਿਨ।
ਬੇਬੇ, ਫੇਰ ਵੀ ਮਨ ਤਾਂ ਔਖਾ ਹੋ ਹੀ ਜਾਂਦਾ ਕਦੋਂ ਪੁੱਤ ਜਾਂਦਾਗਾ, ਲੜਾਈ 'ਚ ਗਿਆਗਾ।
ਐਂ ਤਾਂ ਫਿਰ ਹੁੰਦਾ ਹੀ ਹੈ। ਕੋਈ ਨਹੀਂ, ਮਨ ਖੜਾ ਹੋ, ਜੇ ਆਪਾਂ ਮਨ ਸਿੱਟ ਕੇ ਉਹ ਦਿਲ ਕਿੱਥੋਂ ਖੜਾਊਗੀ ਵਿਚਾਰੀ ਜਵਾਕੜੀ।
ਸੁਮਨ ਕੋਈ ਨਾ, ਉਹਦਾ ਕਿਹੜਾ ਜੀ ਕਰਦਾ ਸੀ ਜੰਗ ਤੇ ਜਾਣ ਨੂੰ, ਜੇ ਜੰਗ ਲੱਗੀ ਤਾਂ ਹੋ ਗਿਆ। ਮੈਂ ਜਾਣਦੀ ਆ ਤੇਰੇ ਦੁੱਖ ਨੂੰ ਵੀ ਹਜੇ ਤੇਰੇ ਵੀ 2 ਦਿਨ ਹੋਏ ਨੇ ਵਿਆਹ ਨੂੰ, ਵੀ ਉਹੀ ਗੱਲ ਆ, ਉਹਨੂੰ ਹੁਣੀ ਜਾਣਾ ਪੈ ਗਿਆ ਹਨਾ। ਤੂੰ ਐ ਨਾ ਕਰ, ਜਦੋਂ ਤੂੰ ਐ ਜੇ ਕਰੀ ਜਾਂਦੀ ਆ, ਸਾਡਾ ਮਨ ਵੀ ਖਰਾਬ ਹੋ ਜਾਂਦਾ। ਹੌਸਲਾ ਰੱਖ ਮਨ ਨੂੰ, ਪਰਮਾਤਮਾ ਇੱਥੇ ਵੀ ਹੈ, ਪਰਮਾਤਮਾ ਉੱਥੇ ਵੀ ਹੈ। ਤੂੰ ਪਰਮਾਤਮਾ ਅੱਗੇ ਅਰਦਾਸ ਕਰਿਆ ਕਰ। ਛੁੱਟੀ ਤਾਂ ਹਜੇ ਉਹਦੀ ਮਹੀਨੇ ਦੀ ਪਈ ਸੀ ਵੀ ਹੇ ਸੱਚੇ ਪਾਤਸ਼ਾਹ ਜੰਗ ਨਾ ਲੱਗੇ, ਫਿਰ ਅੰਮ੍ਰਿਤ ਵਾਪਸ ਆ ਜਾਊਗਾ। ਸਮਾਂ ਦੀ ਐ ਨਾ ਕਰਿਆ ਕਰ, ਵਾਹਿਗੁਰੂ ਦਾ ਨਾਮ ਜਪਿਆ ਕਰ।
ਚਲੋ ਠੀਕ ਹੈ ਦੀਦੀ, ਕੋਈ ਨਾ।
ਮੈਂ ਨਾ ਤੇਰੇ ਖਾਤਰ ਚਾਹ ਬਣਾ ਕੇ ਲਿਆਉਣੀ ਆ, ਤੂੰ ਆਰਾਮ ਕਰ ਇੱਥੇ।
ਠੀਕ।
ਮੋਟਰ ਜੀ ਕਰ ਹੀ ਦਿੰਦੇ ਆ ਬੰਦ ਯਾਰ। ਕਿਹਦਾ ਫੋਨ ਆ ਗਿਆ? ਹੈਲੋ,
ਅੰਮ੍ਰਿਤਪਾਲ ਦੇ ਘਰੋਂ ਗੱਲ ਕਰਦੇ ਹੋ?
ਹਾਂਜੀ।
ਇੱਕ ਨਾ ਤੁਹਾਡੇ ਵਾਸਤੇ ਮਾੜੀ ਖਬਰ ਸੀ, ਅੰਮ੍ਰਿਤਪਾਲ ਦੇ ਨਾਲ ਲੜਾਈ ਦੌਰਾਨ ਗੋਲੀ ਲੱਗ ਗਈ ਸੀ ਤੇ ਉਹਦੀ ਮੌਕੇ 'ਤੇ ਹੀ ਮੌਤ ਹੋ ਗਈ।
ਅੱਛਾ ਜੀ।
ਤੇ ਸ਼ਾਮ ਤੱਕ ਡੈੱਡ ਬੋਡੀ ਆਉਣੀ ਹੈ ਘਰੇ ਤੁਹਾਡੇ।
ਅੱਛਾ। ਹਾਂ ਓਏ ਰੱਬਾ, ਹਾਂ ਕੀ ਕਹਿਰ ਹੋ ਗਿਆ ਓਏ, ਕੀ ਦੱਸੂਗਾ ਓਏ ਘਰੇ ਜਾ ਕੇ।
ਬੇਬੇ, ਮੈਂ ਤਾਂ ਐਂ ਕਹਿੰਦੀ ਸੀ ਤੈਨੂੰ ਵੀ ਸੁਮਨ ਨਾ ਜੀ ਨਹੀਂ ਲਾਉਂਦੀ, ਉਹਦੀ ਮਾਂ ਨੂੰ ਫੋਨ ਕਰ ਦਿੰਦੀ, 4 ਦਿਨ ਲੈ ਜਾਂਦੀ, ਉੱਥੇ ਜੀ ਲੱਗ ਜਾਂਦਾ ਉਹਦਾ।
ਹਾਂ। ਉਹ ਜੀ ਤਾਂ ਲੱਗ ਜਾਂਦਾ, ਅੰਮ੍ਰਿਤਪਾਲ ਦਾ ਫੋਨ ਫਾਨ ਆ ਜਾਣ ਦੇ ਇੱਕ ਦੋ ਦਿਨਾਂ 'ਚ, ਫੇਰ ਤੋਰ ਦਾਂਗੇ।
ਚੱਲ ਠੀਕ ਆ ਬੇਬੇ, ਕਿ ਮੈਂ ਤੈਨੂੰ ਚੰਗਾ ਲੱਗਦਾ।
ਹਾਂ।
ਤੂੰ ਤਾਂ ਐਂ ਬਹਿ ਗਿਆ ਤੂੰ।
ਕਿਵੇਂ ਬੈਠਣਾ ਸੀ ਮੰਮੀ?
ਹਾਂ।
ਅਮਰ ਦੀ ਜੁੰਡ ਚੋਂ ਫੋਨ ਆਇਆ ਸੀਗਾ, ਅਮਰ ਦੇ ਗੋਲੀ ਲੱਗ ਗਈ।
ਆਏਂ ਕਿਵੇਂ ਪੁੱਤ?
ਗੋਲੀ ਲੱਗ ਗਈ ਹੈ?
ਹੁਣ ਤਾਂ ਠੀਕ ਆ?
ਠੀਕ ਕਿੱਥੇ ਆ ਮੰਮੀ, ਅਮਰ ਦੀ ਤਾਂ ਮੌਤ ਹੋ ਗਈ, ਡੈੱਡ ਬੋਡੀ ਆ ਰਹੀ ਹੈ ਅਮਰ ਦੀ ਸ਼ਾਮ ਤੱਕ।
ਬੂ ਮੈਂ ਮਰ ਜਾ ਬਾਗ।
ਤੇ
ਮੰਮੀ, ਕੀ ਹੋ ਗਿਆ ਹੈ? ਮੰਮੀ, ਕੀ ਹੋ ਗਿਆ? ਤੁਸੀਂ ਰੋਈ ਜਾਂਦੇ ਹੋ ਹੈ?
ਕੀ ਹੋਣਾ ਸੀਗਾ, ਅਮਰ ਦੇ ਗੋਲੀ ਲੱਗ ਗਈ, ਉਹਦੀ ਡੈੱਡ ਬੋਡੀ ਆ ਰਹੀ ਹੈ ਸ਼ਾਮ ਤੱਕ।
ਮੈਂ ਮਰ ਜਾ।
ਬਾਈ ਅਵਤਾਰ, ਸਾਰੇ ਰਿਸ਼ਤੇਦਾਰ ਆ ਗਏ, ਆਪਾਂ ਸੰਸਕਾਰ ਕਰ ਦਈਏ।
ਬਈ ਐਂ ਸੰਸਕਾਰ ਕਿਵੇਂ ਕਰਦੀ ਏ? ਜਿੰਨਾ ਚਿਰ ਇਹਦੇ ਘਰ ਵਾਲੀ ਨੂੰ ਨੌਕਰੀ ਤੇ ਇਹਨੂੰ ਸ਼ਹੀਦ ਦਾ ਦਰਜਾ ਨਹੀਂ ਦਿੰਦੇ, ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਦੇ, ਭਾਵੇਂ ਸਾਨੂੰ ਕਿੰਨਾ ਚਿਰ ਵੀ ਡੈੱਡ ਬੋਡੀ ਕਿਉਂ ਨਾ ਰੱਖਣੀ ਪੈ ਜੇ।